ਭਾਜੀ ਫਿਲਹਾਲ ਤਾਂ ਕੋਈ ਇਹੋ ਜਿਹੀ ਚੀਜ਼ ਲੱਗੇ ਨਹੀਂ।
ਕੋਈ ਇਹੋ ਜਿਹਾ ਨਹੀਂ, ਵਧੀਆ ਕੁਛ ਨਹੀਂ ਰਿਹਾ।
ਨਹੀਂ ਨਹੀਂ, ਆਹ ਸਾਲ ਤਾਂ ਬਾਹਲਾ ਕੁਝ
ਵਧੀਆ ਜੈਕਟ ਪਾ ਕੇ, ਜੀਨ ਪਾ ਕੇ, ਪੱਗ ਬੰਨ੍ਹ ਕੇ ਪੰਜਾਬ ਯੂਨੀਵਰਸਿਟੀ ਖੜੇ ਆ।
ਇਹ ਇਹਦਾ ਭਾਜੀ ਦੋ ਸਾਲ ਪਹਿਲਾਂ ਨਹੀਂ ਆਏ, ਹੁਣ ਦੋ ਸਾਲ ਪਹਿਲਾਂ ਵਧੀਆ ਸੀ।
ਉਹ ਸਾਰਿਆਂ ਤੇ ਮਹਿੰਗਾਈ ਦੀ ਮਾਰ ਨਹੀਂ ਪੈਂਦੀ, ਇਹ ਯੂਥ ਖੜਾ ਜਿਨ੍ਹਾਂ ਤੇ ਮਹਿੰਗਾਈ ਦੀ ਕੋਈ ਮਾਰ ਨਹੀਂ।
ਨਾ ਸਾਡੇ ਤੇ ਹੈਗੀ, ਨਾ ਸਾਡੇ ਘਰਦਿਆਂ ਤੇ ਹੈਗੀ।
ਫੇਰ ਫਾਇਦਾ ਕੀ ਆ ਜੱਟ ਤੇ, ਉਹ ਫੇਰ ਫਾਇਦਾ ਕੀ ਆ ਜੱਟ ਤੇ ਜਵਾਨੀ ਆਈ ਦਾ।
ਓਕੇ ਓਕੇ, ਮਤਲਬ ਜਿਹੜੀ ਮੈਂ ਗੱਲ ਕਹੀ ਸੀ ਕਿ ਅਕਾਊਂਟਾਂ ਦੇ ਵਿੱਚੋਂ ਪੈਸੇ ਖਤਮ ਹੋ ਗਏ ਆ, ਭਾਈ ਦੇ ਹੈਗੇ ਆ, ਉਹ ਖਤਮ ਕਰਤੇ ਆ।
ਹਾਂ, ਖਤਮ ਹੋ ਗਏ। ਨਹੀਂ ਨਹੀਂ ਭਾਜੀ, ਭਾਜੀ ਦੇ ਚੁੱਕੇ ਆ ਇਹ, ਹੁਣ ਅਕਾਊਂਟ ਭਰਨ ਚੱਲੇ ਆ ਉੱਥੇ। ਪੈਸਾ ਹੀ ਪੈਸਾ ਹੋ ਗਿਆ।
ਹਾਂ,
ਸਾਡੇ ਨਾਲ ਤਾਂ ਯਾਰ ਘੱਟ ਦੇ ਗਏ, ਪੈਗ ਵੱਧ ਦੇ ਗਏ।
ਕਹਿੰਦੇ ਮੈਂ ਰੈਲੀ ਦੇ ਵਿੱਚ ਗਿਆ ਤੇ ਉੱਥੋਂ ਕਹਿੰਦੇ ਨਹੀਂ, ਸਾਈਕਲ ਰੈਲੀ ਦੇ ਵਿੱਚ ਗਿਆ ਤੇ ਉੱਥੋਂ ਨਸ਼ੇੜੀ ਕੋਈ ਸਾਈਕਲ ਹੀ ਚੱਕ ਕੇ ਲੈ ਗਿਆ ਮੇਰਾ।
ਕਹਿ ਮੈਂ ਨਸ਼ਾ ਛਡਾਣ ਗਿਆ ਸੀ, ਮੇਰਾ ਸਾਈਕਲ ਹੀ ਚੱਕਿਆ ਗਿਆ।
ਤੁਹਾਡਾ ਇਸ ਤੋਂ ਬਾਅਦ ਦਾ ਕੀ ਪਲਾਨ ਹੈ?
ਇਸ ਤੋਂ ਬਾਅਦ ਵੀਰੇ ਗੇੜੀ ਮਾਰਾਂਗੇ। ਵੀਰੇ ਮੇਰੇ ਯਾਰ ਦੋਸਤ ਗਏ ਨੇ, ਆਪਾਂ ਉਹਨਾਂ ਨੂੰ ਨਾ ਗਲਤ ਕਹਿੰਦਾ ਸੀ, ਆਪਦੇ ਸ਼ੌਂਕ ਨੂੰ ਗਏ, ਆਪਦੇ ਸ਼ੌਂਕ ਨੂੰ ਵਾਪਸ ਆਈ ਜਾਂਦੇ।
ਮੈਂ ਕਹਾਂ ਹੁਣ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਨੂੰ ਰਾਤ ਨੂੰ ਮੈਸੇਜ ਤੇ ਗਾਲਾਂ ਨਾ ਕੱਢਣ ਹੋ ਕੀ ਕਹੀ ਮੈਂ।
ਨਹੀਂ, ਉਹ ਨਹੀਂ ਕੱਢਦੇ ਵੀਰੇ, ਉਹਨਾਂ ਨੂੰ ਪਤਾ, ਉਹਨਾਂ ਨੂੰ ਪਤਾ ਉਹਨਾਂ ਨੇ ਇੱਕ ਕੱਢਣੀ ਤੋਂ ਤਿੰਨ ਆਏ ਨੇ।
ਹੈਪੀ ਸਮਾਚਾਰ ਚ ਦੋਸਤੋ ਤੁਹਾਡੇ ਸਾਰਿਆਂ ਦਾ welcome ਹੈ। ਦੋਸਤੋ ਅੱਜ ਕੱਲ ਹਰ ਕੋਈ ਮੈਨੂੰ ਪੁੱਛ ਰਿਹਾ ਹੈ ਕਿ ਹੈਪੀ ਦੋ ਹਜ਼ਾਰ ਤੇਈ ਤੇਰਾ ਕਿਵੇਂ ਨਿਕਲਿਆ। ਸੋ ਮੈਂ ਉਹਨਾਂ ਨੂੰ ਕਹਿਣਾ ਹੈ ਕਿ ਦੋ ਹਜ਼ਾਰ ਵੀਹ, ਇੱਕੀ, ਬਾਈ ਜਿਵੇਂ ਨਿਕਲ ਗਿਆ ਉਵੇਂ ਦੋ ਹਜ਼ਾਰ ਤੇਈ ਨਿਕਲ ਗਿਆ, ਪਤਾ ਹੀ ਨਹੀਂ ਲੱਗਿਆ ਦੋਸਤੋ। ਸੋ ਹਰ ਕੋਈ ਇਹ ਵੀ ਕਹਿ ਰਿਹਾ ਕਿ ਦੋ ਹਜ਼ਾਰ ਚੌਵੀ ਦਾ ਕੀ ਪਲਾਨ ਹੈ, ਤਾਂ ਮੈਂ ਉਹਨਾਂ ਨੂੰ ਕਹਿਣਾ ਹੈ ਕਿ ਜੋ ਪਲਾਨ ਮੇਰਾ ਦੋ ਹਜ਼ਾਰ ਇੱਕੀ, ਬਾਈ, ਤੇਈ ਦਾ ਸੀ ਉਹੀ ਦੋ ਹਜ਼ਾਰ ਚੌਵੀ ਦਾ ਪਲਾਨ ਹੈ। ਮੈਨੂੰ ਕਹਿੰਦੇ ਕੀ ਪਲਾਨ ਹੈ? ਮੈਂ ਕਿਹਾ ਕੋਈ ਪਲਾਨ ਨਹੀਂ, ਪਹਿਲਾਂ ਵੀ ਕੋਈ ਪਲਾਨ ਨਹੀਂ ਸੀ। ਸੋ ਜਿਵੇਂ ਸਾਲ ਗੁਜ਼ਰਦਾ ਦੋਸਤੋ, ਉਸ ਸਾਲ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਵੱਧਦੀਆਂ ਨੇ, ਬਹੁਤ ਸਾਰੀਆਂ ਚੀਜ਼ਾਂ ਘਟਦੀਆਂ ਨੇ। ਸੋ ਦੋ ਹਜ਼ਾਰ ਤੇਈ ਦੇ ਵਿੱਚ ਜਿਹੜੀਆਂ ਚੀਜ਼ਾਂ ਵਧੀਆਂ, ਜ਼ਿਆਦਾ ਖੁਸ਼ ਹੋਣ ਦੀ ਲੋੜ ਨਹੀਂ ਦੋਸਤੋ, ਪਹਿਲਾਂ ਸੁਣ ਲਓ ਪੂਰੀ ਗੱਲ ਕੀ ਹੈ। ਜਿਹੜੀਆਂ ਚੀਜ਼ਾਂ ਵਧੀਆਂ ਨੇ ਉਹ ਸੀ ਕ੍ਰਾਈਮ, ਜੇਲ੍ਹਾਂ ਦੇ ਵਿੱਚ ਕੈਦੀਆਂ ਦੀ ਗਿਣਤੀ, population, pollution, corruption, diesel petrol ਦੇ ਰੇਟ। ਸੋ ਜਿਹੜੀਆਂ ਚੀਜ਼ਾਂ ਘਟੀਆਂ ਨੇ ਉਹ ਤੇ ਵੀ ਖੁਸ਼ ਹੋਣ ਦੀ ਲੋੜ ਨਹੀਂ, ਉਹ ਵੀ ਪੂਰੀ ਗੱਲ ਸੁਣੋ। ਜਿਹੜੀਆਂ ਚੀਜ਼ਾਂ ਘਟੀਆਂ ਨੇ ਉਹ ਪੰਜਾਬ ਦੇ ਵਿੱਚ ਨੌਜਵਾਨਾਂ ਦੀ ਗਿਣਤੀ, ਨੌਕਰੀਆਂ ਘਟੀਆਂ ਨੇ, ਸੋ ਅਕਾਊਂਟਾਂ ਦੇ ਵਿੱਚ ਪੈਸੇ ਘਟੇ ਨੇ। ਅਕਾਊਂਟਾਂ ਦੀ ਗੱਲ ਛੱਡੋ ਦੋਸਤੋ, ਮੇਰੀ ਤਾਂ ਜੇਬ ਦੇ ਵਿੱਚ ਵੀ ਹੈ ਨਹੀਂ, ਜੇਬ ਦੇ ਵਿੱਚ ਪੈਸੇ ਹੈ ਨਹੀਂ, ਕੋਈ ਚੱਕਰ ਨਹੀਂ ਦੋਸਤੋ, ਪਰ ਹੈਪੀ ਕੋਲੇ ਹੈਪੀ ਸਮਾਚਾਰ ਬਹੁਤ ਨੇ। ਸੋ ਇਸ ਸਾਲ ਅਸੀਂ ਸੋਚ ਰਹੇ ਸੀ ਕਿ ਹੈਪੀ ਸਮਾਚਾਰ ਨਵੇਂ ਤਰੀਕੇ ਨਾਲ ਪੇਸ਼ ਕਰੀਏ, ਕਿਉਂਕਿ ਦੋ ਹਜ਼ਾਰ ਤੇਈ ਚਲਾ ਗਿਆ, ਦੋ ਹਜ਼ਾਰ ਚੌਵੀ ਆ ਗਿਆ। ਸੋ ਇਸ ਦੇ ਵਿੱਚ ਇਕੱਲਾ ਹੈਪੀ ਸਿੰਘ ਨਹੀਂ ਹੋਏਗਾ, ਸਗੋਂ ਹੈਪੀ ਸਮਾਚਾਰ ਦੇ ਵਿੱਚ ਰਿਪੋਰਟਰ ਵੀ ਹੋਣਗੇ ਸਾਡੇ ਨਾਲ। ਸੋ ਉਹ ਲੋਕਾਂ ਨੂੰ ਪੁੱਛਣਗੇ ਕਿ ਕਿਸ ਤਰ੍ਹਾਂ ਰਿਹਾ ਉਹਨਾਂ ਦਾ ਦੋ ਹਜ਼ਾਰ ਤੇਈ, ਕੀ ਕੁਝ ਖਾਸ ਰਿਹਾ। ਸੋ ਆਓ ਦੇਖਦੇ ਹਾਂ ਕੀ ਕੁਝ ਖਾਸ ਰਿਹਾ। ਅੱਛਾ, ਤੇਈ ਚ ਕੀ ਖਾਸ ਰਿਹਾ ਬਈ ਤੁਹਾਡੇ ਲਈ?
ਹਾਂਜੀ, ਸਾਰਾ ਕੁਝ ਵਧੀਆ ਸੀਗਾ ਬਾਈ ਆਪਣੇ ਨਾਲ ਜੀ।
ਅੱਛਾ, ਮਹਿੰਗਾਈ ਬਾਰੇ ਕੀ ਕਹੋਗੇ?
ਹਾਂਜੀ ਹਾਂ। ਮਹਿੰਗਾਈ ਬਾਈ
ਬਾਈ ਕਹਿੰਦਾ ਫਸਾ ਲਿਆ।
ਇਹ ਤਾਂ
ਨਹੀਂ, ਮੈਂ ਕਹਿੰਦਾ ਮੈਂ ਕਹਿੰਦਾ ਕੋਈ ਕਹਿੰਦਾ ਸੀ ਨਾ ਕਿ ਨਹੀਂ ਨਹੀਂ
ਮਹਿੰਗਾਈ ਪਤਾ ਲੱਗੀ ਨਹੀਂ
ਘਰ ਦੇ ਹੀ ਖਰਚੇ ਕੀਤੀ ਜਾਂਦੇ, ਜਦੋਂ ਆਪ ਕਮਾਵਾਂਗੇ ਪਤਾ ਲੱਗੇਗਾ ਮਹਿੰਗਾਈ ਕੀ ਹੈ।
ਕਹਿੰਦਾ ਠੰਡ ਇੰਨੀ, ਰਜਾਈ ਚੋਂ ਨਹੀਂ ਨਿਕਲਦੇ, ਮਹਿੰਗਾਈ ਦਾ ਪਤਾ ਹੀ ਨਹੀਂ।
ਆਪਣੇ ਤੇ ਗੱਲ ਨਹੀਂ ਨਾ ਆਈ ਹਲੇ, ਅਸੀਂ ਆਪ ਕਮਾਉਂਦੇ ਨਹੀਂ।
ਭਾਜੀ ਫਿਲਹਾਲ ਤਾਂ ਕੋਈ ਇਹੋ ਜਿਹੀ ਚੀਜ਼ ਲੱਗੇ ਨਹੀਂ।
ਵਧੀਆ ਕੁਛ ਹੀ ਨਹੀਂ ਰਿਹਾ।
ਨਹੀਂ, ਆਹ ਸਾਲ ਤਾਂ ਬਾਹਲਾ।
ਵਧੀਆ ਜੈਕਟ ਪਾ ਕੇ, ਜੀਨ ਪਾ ਕੇ, ਪੱਗ ਬੰਨ੍ਹ ਕੇ ਪੰਜਾਬ ਯੂਨੀਵਰਸਿਟੀ
ਇਹਦਾ ਭਾਜੀ ਦੋ ਸਾਲ ਪਹਿਲਾਂ ਨਹੀਂ ਆਏ, ਹੁਣ ਦੋ ਸਾਲ ਪਹਿਲਾਂ ਵਧੀਆ ਸੀ।
ਬਾਈ ਕਰ ਗਿਆ, happysamachar ਕਰ ਗਿਆ ਬਾਈ। ਤੂੰ ਦੋ ਹਜ਼ਾਰ ਤੇਈ ਚ ਤੁਹਾਡਾ ਕੀ ਵਧੀਆ?
ਨਹੀਂ, ਵਧੀਆ ਰਿਹਾ ਭਾਜੀ।
ਵਧੀਆ ਰਿਹਾ, ਘੈਂਟ।
ਹਾਂ, ਥੋੜਾ ਰੂਟੀਨ ਚ ਆਏ, ਬਾਕੀ ਦੋਸਤੀ ਯਾਰਾਂ ਦੋਸਤਾਂ ਨਾਲ ਹੋਰ ਗੂੜੀ ਹੋਈ ਆ, ਜਿਹੜੀ ਸਭ ਤੋਂ ਵੱਡੀ ਗੱਲ ਸਾਡੀ।
ਅੱਛਾ।
ਹਾਂ, ਇੱਥੇ ਪੂਰਾ ਸਾਲ ਹੀ ਮੈਨੂੰ ਲੱਗਦਾ ਕੈਂਪਸ ਰਹੇ ਆ, ਵਧੀਆ ਰਿਹਾ।
ਓਕੇ।
ਹਾਂ, ਅੱਗੇ ਵੀ ਰਹਿਣਾ ਚਾਹੁੰਦੇ ਆ ਦੋ ਸਾਲ।
ਬਾਈ ਦਾ ਤੇਈ ਕਿਵੇਂ ਰਿਹਾ?
ਵਧੀਆ ਰਿਹਾ, ਯਾਰਾਂ ਨਾਲ ਵਧੀਆ ਰੌਣਕਾਂ ਮੇਲਾਂ ਲੱਗੀਆਂ ਰਹੀਆਂ ਬਈ, ਹੈਪੀ ਐਂਡਿੰਗ ਹੋ ਗਈ, ਚਲੇ ਜਾਣਾ ਹੁਣ। ਵਧੀਆ ਬਈ, ਇਕੱਠੇ ਹਾਂ ਬਈ।
ਤੇਈ ਪੰਜਾਬ, ਚੌਵੀ ਕੈਨੇਡਾ ਹੈ। ਉਹ ਸਾਰਿਆਂ ਤੇ ਮਹਿੰਗਾਈ ਦੀ ਮਾਰ ਨਹੀਂ ਪੈਂਦੀ, ਇਹ ਯੂਥ ਖੜਾ ਜਿਨ੍ਹਾਂ ਤੇ ਮਹਿੰਗਾਈ ਦੀ ਕੋਈ ਮਾਰ ਨਹੀਂ।
ਸਾਡੇ ਤੇ ਹੈਗੀ ਨਾ ਸਾਡੇ ਘਰਦਿਆਂ ਤੇ ਹੈਗੀ।
ਉਹ ਫੇਰ ਫਾਇਦਾ ਕੀ ਆ ਜੱਟ ਤੇ ਜਵਾਨੀ ਆਈ ਦਾ।
ਅੱਛਾ, ਮਤਲਬ ਕੋਈ ਟੈਨਸ਼ਨ ਹੀ ਨਹੀਂ, ਮਤਲਬ ਰੋਟੀ ਪਾਣੀ ਸਬਜ਼ੀ ਸ਼ਾਪਿੰਗ।
ਟੈਨਸ਼ਨ ਨਹੀਂ। ਬਾਬੇ ਨਾਨਕ ਨੇ ਬਹੁਤ ਖੁੱਲਾ ਦਿੱਤਾ ਐਸ਼ ਕਰਨ ਦੇ।
ਮਤਲਬ ਤੁਸੀਂ ਕਹਿ ਰਹੇ ਹੋ ਸਰਕਾਰਾਂ ਕਮਾਲ ਹੀ ਕਰ ਰਹੀਆਂ ਨੇ ਜੋ ਕਰ ਰਹੀਆਂ।
ਕਮਾਲ ਤਾਂ ਸਰ ਜੀ ਮੇਰੀ ਗੱਲ
ਸਰਕਾਰਾਂ ਦਾ ਪਤਾ ਨਹੀਂ, ਇਹ ਕਮਾਲ ਕਰ ਰਹੇ ਨੇ, ਕਹਿੰਦੇ ਮਹਿੰਗਾਈ ਦਾ ਕੋਈ ਅਸਰ ਨਹੀਂ ਹੈ।
ਵੀ ਹੁਣ ਮਿਹਨਤ ਕਰਕੇ ਹੀ ਖਾਣਾ ਵਾ।
ਹਾਂ।
ਜੇ ਆਪਦੀ ਮਿਹਨਤ ਕਰਕੇ ਆਪ ਜੇ ਸੇਵ ਹੀ ਕਰਦੇ ਰਹੇ, ਕੀ ਪਤਾ ਕੱਲ ਪਟਾਕਾ ਪੈ ਜਾਣਾ। ਸਹੀ ਗੱਲ ਨਾ, ਇਸ ਕਰਕੇ ਨਜ਼ਾਰੇ।
ਪਟਾਕੇ ਤੋਂ ਯਾਦ ਆਇਆ, ਮਤਲਬ ਬੁਲਟ ਬਲਟ ਹੈ ਕਿਸੇ ਕੋਲ?
ਹੈਂ, ਪਹਿਲਾਂ ਸੀ ਵੀਰੇ, ਘਰਦਿਆਂ ਨੇ ਵੇਚਤਾ।
ਮਹਿੰਗਾਈ ਕਰਕੇ?
ਨਾ ਨਾ, ਮਹਿੰਗਾਈ
ਵੀਰੇ ਪਟਾਕੇ ਕਰਕੇ ਘਰੇ ਸ਼ਿਕਾਇਤਾਂ ਬਹੁਤ ਆਉਂਦੀਆਂ ਸੀ।
ਅੱਛਾ, ਪਟਾਕੇ।
ਹਾਂਜੀ ਹਾਂਜੀ।
ਓਕੇ, ਤਾਂ ਮਤਲਬ ਪੁਲਿਸ ਪੁਲਿਸ ਨੇ ਰੋਕ ਲਿਆ ਸੀਗਾ ਕਿ ਘਰ ਦੇ ਨਹੀਂ ਪਟਾਕੇ ਪਾਤੇ?
ਪੁਲਿਸ ਨੇ ਵੀਰੇ ਕੀ ਰੋਕਣਾ, ਚਾਚਾ ਐਸਐਚਓ।
ਉਹ ਵੀ ਬੰਦੇ ਯਾਰ ਨੇ ਜੱਟ ਦੇ, ਚੰਨਾਂ ਦੀ ਵਰਦੀ ਖਾਕੀ ਆ।
ਦੋਸਤੋ, ਇਹ ਤਾਂ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਇੰਗਲੈਂਡ ਜਾਣ ਦੇ ਲਈ ਆਇਲਸ ਕਰਨੀ ਪੈਂਦੀ ਹੈ, ਯਾਨੀ ਕਿ ਇੰਗਲਿਸ਼ ਸਿੱਖਣੀ ਪੈਂਦੀ ਹੈ। ਜੇ ਕਿਤੇ ਪੰਜਾਬੀਆਂ ਨੂੰ ਇੰਗਲਿਸ਼ ਦੀ ਲੋੜ ਨਾ ਪੈਂਦੀ, ਟੈਸਟ ਦੇਣ ਦੀ ਲੋੜ ਨਾ ਪੈਂਦੀ, ਤਾਂ ਪੰਜਾਬੀਆਂ ਨੇ ਸਾਰੇ ਕਿਤੇ ਪਹੁੰਚ ਜਾਣਾ ਸੀ, ਸਾਰੇ ਕਿਤੇ ਪੰਜਾਬੀ ਪੰਜਾਬੀ ਹੋਣੇ ਸੀ। ਫਿਰ ਤਾਂ ਦੋਸਤੋ ਬਰੈਂਪਟਨ ਜਿਹੜਾ ਉਹ ਬਠਿੰਡਾ ਬਣ ਜਾਣਾ ਸੀ, ਸਿਡਨੀ ਹੈ ਉਹਨੇ ਸੰਗਰੂਰ ਬਣ ਜਾਣਾ ਸੀ, ਨਿਊਯਾਰਕ ਨੇ ਨਵਾਂ ਸ਼ਹਿਰ ਬਣ ਜਾਣਾ ਸੀ ਤੇ ਲੰਡਨ ਨੇ ਦੋਸਤੋ ਲਾਂਡਰਾਂ ਬਣ ਜਾਣਾ ਸੀ, ਕਿਉਂਕਿ ਪੰਜਾਬੀ ਹਰ ਜਗ੍ਹਾ ਪਹੁੰਚ ਜਾਂਦੇ ਨੇ। ਜਿੱਥੇ ਨਹੀਂ ਵੀ ਪਹੁੰਚਣਾ ਹੁੰਦਾ ਦੋਸਤੋ, ਪੰਜਾਬੀ ਉੱਥੇ ਵੀ ਪਹੁੰਚ ਜਾਂਦੇ ਨੇ। ਸੋ ਬਾਹਰ ਜਾਣ ਦੇ ਕਰੇਜ਼ ਨੂੰ ਲੈ ਕੇ ਸਾਡੇ ਨੌਜਵਾਨਾਂ ਦਾ ਕੀ ਕਹਿਣਾ ਹੈ, ਆਓ ਦਿਖਾਉਂਦੇ ਹਾਂ ਤੁਹਾਨੂੰ। ਸੋ ਹੁਣ ਕਹੀ ਜਾਂਦੇ ਕਿ ਕੈਨੇਡਾ ਦਾ ਜਿਵੇਂ ਔਖਾ ਹੋ ਗਿਆ ਕਿ ਲੋਕਾਂ ਨੇ ਡਬਲ ਫੀਸਾਂ ਕਰਤੀਆਂ, ਠੀਕ ਹੈ। ਸੋ ਤੁਹਾਡਾ ਕਿਸੇ ਦਾ ਸੁਪਨਾ ਸੀਗਾ ਕੈਨੇਡਾ ਜਾਣ ਦਾ ਕਿ ਮਰ ਗਿਆ ਹੋਵੇ ਕਿ ਯਾਰ ਕੰਮ ਹੀ ਖਰਾਬ ਹੋ ਗਿਆ, ਉਹ ਬਾਈ ਦਾ ਹਾਸਾ ਨਿਕਲ ਗਿਆ?
ਸਾਡਾ ਉਦੋਂ ਦਾ ਹੀ ਮਰਿਆ ਜਦੋਂ ਵਧੀਆ ਸੀ।
ਸਾਡੇ ਕਈ ਬੰਦੇ ਦਾ
ਸਾਡਾ ਉਦੋਂ ਦਾ ਹੀ ਮਰਿਆ ਹੋਇਆ ਜਦੋਂ ਬਹੁਤ ਹਾਲਾਤ ਵਧੀਆ ਸੀ। ਹੁਣ ਹਾਂ, ਕੈਨੇਡਾ ਦੀ ਰਿਸੈਸ਼ਨ, ਰਿਕਵਰੀ, ਬੂਮ ਅਸੀਂ ਸਾਰਾ ਇੱਥੇ ਹੀ ਦੇਖ ਲਿਆ।
ਜਦੋਂ ਵਧੀਆ ਹਾਲਾਤ ਸੀਗੇ। ਅੱਛਾ, ਸਾਰਾ ਇੱਥੇ ਹੀ ਦੇਖ ਲਿਆ।
ਆ ਭਾਈ ਦੇ ਭਾਜੀ ਦਾ ਹੁਣ ਵਰਕ ਪਰਮਿਟ ਲੱਗ ਗਿਆ ਵੈਸੇ।
ਜਾ ਰਹੇ ਆ।
ਦਸ ਦਿਨਾਂ ਨੂੰ।
ਹਾਂਜੀ।
ਨਾਲੇ ਕਹਿੰਦੇ ਸੀ ਇੱਕ ਜਨਵਰੀ ਦੋ ਹਜ਼ਾਰ ਚੌਵੀ ਤੋਂ ਬ- ਪਹਿਲਾਂ ਪਹਿਲਾਂ ਲਾ ਦਿਓ, ਉਸ ਤੋਂ ਬਾਅਦ ਵਰਕ ਪਰਮਿਟ ਜਾਂ ਹੋਰ ਰੂਲ ਬਦਲ ਉਹ
ਭਾਜੀ, ਵੀਜ਼ਾ ਆਇਆ ਹੋਇਆ।
ਹੋਇਆ।
ਟਿਕਟ ਕਰਾਈ।
ਤੇ ਪ- ਗੱਲ ਆਏ ਆ ਭਾਈ ਦਾ ਵੀ ਪੱਚੀ ਤੀਹ ਲੱਖ ਤਾਂ ਹੁਣ ਸਟੱਡੀ ਵੀਜ਼ਾ ਦਾ ਲੱਗਣਾ, ਤੇ ਪੱਚੀ ਤੀਹ ਲੱਖ ਚ ਬੰਦਾ ਵਰਕ ਜਾ ਰਿਹਾ।
ਓਕੇ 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 ਮਤਲਬ ਜਿਹੜੀ ਮੈਂ ਗੱਲ ਕਹੀ ਸੀ ਕਿ ਅਕਾਊਂਟਾਂ ਦੇ ਵਿੱਚੋਂ ਪੈਸੇ ਖਤਮ ਹੋ ਗਏ ਆ, ਭਾਈ ਦੇ ਹੈਗੇ ਆ, ਉਹ ਖਤਮ ਕਰਤੇ ਆ,
ਹਾਂ, ਖਤਮ ਹੋ ਗਿਆ। ਨਹੀਂ ਨਹੀਂ, ਭਾ- ਭਾਜੀ ਭਾਜੀ ਦੇ ਚੁੱਕੇ ਆ, ਇਹ ਹੁਣ ਅਕਾਊਂਟ ਭਰਨ ਚੱਲੇ ਆ ਉੱਥੇ। ਪੈਸਾ ਹੀ ਪੈਸਾ ਹੋ ਗਿਆ। ਅ, ਰੱਬ ਅਗਰ ਸੁੱਖ ਰੱਖੇ ਤਾਂ ਭਾਜੀ ਸਾਡੇ ਸਾਡੇ ਵੀ ਭਰਦੇ ਰਹਿਣ।
ਭਾਰੀ ਜਾਣੇ ਨੇ।
ਹਾਂ, ਭਰ ਜਾਣੇ ਭਰਾ ਚੱਲਿਆ ਆ, ਪਰ ਸਭ ਤੋਂ ਵੱਡੀ ਗੱਲ ਆ ਵੀ ਭਰਾ ਸਾਡੇ ਨਾਲ ਚੰਡੀਗੜ੍ਹ ਰਹਿ ਕੇ ਚੱਲਿਆ ਆ, ਇਹਨੂੰ ਸਾਡੇ ਦੁੱਖ ਪਤਾ ਹੈ।
Okay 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 okay
ਹਾਂ, ਮਤਲਬ ਸਾਨੂੰ ਆਹ ਸਹਾਇਤਾ ਜ਼ਰੂਰ ਹੋਊਗੀ, ਚਾਹੇ ਜੀ ਆਈ ਸੀ ਚੋਂ ਚਾਹੇ ਜਿਵੇਂ ਮਰਜ਼ੀ ਕਢਾ ਕੇ ਭੇਜੇ, ਸਾਨੂੰ ਸਾਨੂੰ ਮਿਲੀ ਜਾਣੇ ਆ।
okay ਓਕੇ
ਅ- ਅਸੀਂ ਅਸੀਂ ਤੁਹਾਡੇ ਚੈਨਲ ਰਾਹੀਂ ਇਹਨੂੰ ਫੇਰ ਵੀ ਰਿਕੁਐਸਟ ਕਰਦੇ ਆ ਵੀ ਭਾਈ ਸਾਡੇ ਕਿਆ ਰੱਖੇ।
ਤੁਹਾਡੇ ਸਰੋਤਿਆਂ ਵੱਲੋਂ ਵੀ ਬਾਈ ਦਾ ਮਤਲਬ ਇੰਨਾ ਕੁ ਮਾਣ ਹੋਵੇ ਵੀ ਇਹ ਕਮੈਂਟ ਪੜ੍ਹ ਪੜ੍ਹ ਕੇ ਸਾਨੂੰ ਪੈਸੇ ਭੇਜੀ ਜਾਵੇ।
ਬਾਈ ਹੁਣ ਜਾ ਕੇ ਕੰਮ ਸਾ ਲੱਗ ਜੀ ਤੇ ਵਰਕ ਪਰਮਿਟ ਤੇ ਤੇ ਪੈਸੇ ਇੱਧਰ ਭੇਜਦੇ ਰਹਿਣੇ ਆ। ਬਾਹਰ ਹੈਗੇ ਆ? ਬਾਹਰ ਗਏ ਹੋਏ ਸਾਰੇ ਹੀ ਬਾਹਰ ਨੇ।
ਸਾਰੇ ਬਾਹਰ ਨੇ, ਸਾਰੇ ਬਾਹਰ ਬੈਠੇ ਨੇ, ਸਾਰੇ ਬਾਹਰ ਬੈਠੇ
ਤੇ ਤੁਸੀਂ ਉਹਨਾਂ ਨੂੰ, ਹਾਂ
ਜਿਹੜੇ ਜਿਗਰੀ ਸੀ ਉਹ ਬਾਹਰ ਤੁਰ ਗਏ, ਬਾਕੀ ਜਿਗਰੀ ਉਰੇ ਖੜੇ ਨੇ ਆਪਣੇ ਨਾਲ ਖਾਸ
ਤੁਸੀਂ ਸਾਰੇ ਕਹਿੰਦੇ ਹੋ ਕਿ ਉਰੇ ਨਜ਼ਾਰੇ ਆ, ਕਿ ਖੁੱਲੇ ਹੈਗੇ ਆ, ਪਰ ਤੁਸੀਂ ਆਪਣੇ ਯਾਰਾਂ ਦੋਸਤਾਂ ਨੂੰ ਕਹਿੰਦੇ ਯਾਰ, ਹਾਂ
ਵੀਰੇ। ਯਾਰ ਸਾਡਾ ਤੇ ਉਹ ਸਾਡੇ ਨਾਲ ਤੇ ਉਹ ਹੈ, ਸਾਡੇ ਨਾਲ ਤਾਂ ਯਾਰ ਘੱਟ ਦੇ ਗਏ, ਪੈਗ ਵੱਧ ਦੇ ਗਏ।
ਨਹੀਂ ਹੁਣ ਤੁਸੀਂ ਕਹਿੰਦੇ ਹੋ ਕਿ ਯਾਰ ਇੱਥੇ ਨਜ਼ਾਰੇ ਆ, ਕਿ ਆਪਦਾ ਕਮਾਉਣੇ ਆ, ਖਾਂਦੇ ਆ ਖੁੱਲੇ, ਉਰੇ ਨਜ਼ਾਰੇ ਵੀ ਆ, ਜਿਵੇਂ ਤੁਸੀਂ ਉਰੇ ਵੀ ਚੱਲ ਮਾਰ ਰਹੇ ਹੋ। ਤੁਸੀਂ ਆਪਦੇ ਯਾਰਾਂ ਦੋਸਤਾਂ ਨੂੰ ਕਦੇ ਕਹਿੰਦੇ ਕਿ ਯਾਰ ਤੁਸੀਂ ਕਿਉਂ ਬਾਹਰ ਗਏ ਜਾਂ ਉਰੇ ਸਭ ਕੁਝ ਠੀਕ ਸੀਗਾ?
ਬਾਈ। ਕਹੀ ਕਹਿੰਨੇ ਵੀ ਐ, ਅਗਲੇ ਕਹਿ ਦਿੰਦੇ ਅੱਗੇ ਦੇ ਕਿ ਚਲੋ ਬਈ ਕਈਆਂ ਨੂੰ ਲਾਈਫ ਸਟਾਈਲ ਪਸੰਦ ਸੀ ਬਾਹਰ ਦਾ, ਹਨਾ ਬਾਈ। ਹੁਣ ਕਈਆਂ ਦੇ ਆਪਣੇ ਡ੍ਰੀਮ ਹੁੰਦੇ ਬਾਈ, ਸ਼ੌਂਕ ਕਈ ਬਾਹਰ ਜਾ ਕੇ ਪੂਰੇ ਕਰਨਾ ਚਾਹੁੰਦੇ। ਹੁਣ ਸਾਡਾ ਇੱਥੇ ਸਰਦਾ ਸੀ, ਸਾਰ ਲਈਦਾ ਬਾਈ। ਆਪਣੀ ਆਪਣੀ ਲਾਈਫ ਹੈ ਜੀ, ਆਪਣੀ ਆਪਣੀ ਚੋਇਸ ਹੁੰਦੀ ਬੰਦੇ ਦੀ ਆਪਣੀ ਉਹਦਾ।
ਨਹੀਂ ਉਸ ਮਤਲਬ ਇੱਕ ਹੁੰਦਾ ਨਾ ਕਿ ਸਿਸਟਮ ਦੀ ਪ੍ਰੋਬਲਮ ਕਰਕੇ ਗਏ ਕਿ ਆਪਦੇ ਸ਼ੌਂਕ ਨੂੰ ਗਏ, ਕਿ ਉਹ ਤੁਹਾਨੂੰ ਲੱਗਦਾ?
ਕਈ ਤਾਂ ਆਪਣੇ ਸ਼ੌਂਕ ਨੂੰ ਪੂਰੇ ਗਏ ਨੇ, ਇੱਕ ਨੂੰ ਵੇਖ ਕੇ ਅਸੀਂ ਬਾਹਰ ਜਾਈਏ ਬਾਹਰ ਜਾਈਏ, ਪਰ ਹੁਣ ਪਤਾ ਲੱਗ ਗਿਆ ਕਿ ਵਾਪਸ ਆਈਏ, ਹੁਣ ਬੁਲਾ ਰਹੇ ਆ।
ਜਿਹੜੇ ਕਹਿੰਦੇ ਆ ਕਿ ਹਮੇਸ਼ਾ ਕਿ ਓਵਰਆਲ ਮਤਲਬ ਇਹ ਚੀਜ਼ ਗਲਤ ਨਹੀਂ, ਜਿਹੜੇ ਕਹਿੰਦੇ ਕਿ ਇੱਥੇ ਕੁਝ ਨਹੀਂ ਹੈਗਾ ਤੇ ਬਾਹਰ ਜਾ ਰਹੇ ਤਾਂ
ਇਹ ਮਿਹਨਤ ਕਰੋ, ਸਭ ਕੁਝ ਇੱਥੇ ਮਿਲੇਗਾ, ਸਭ ਕੁਝ ਮਿਲੇਗਾ ਉੱਥੇ ਵੀ।
ਭਾਂਡੇ ਹੀ ਸਾਫ਼ ਕਰਨੇ ਨੇ, ਉੱਥੇ ਵੀ ਲੋਕਾਂ ਦੀਆਂ ਫਲੈਸ਼ਾਂ ਸਾਫ਼ ਕਰਨੀਆਂ, ਉੱਥੇ ਵੀ
ਹਾਂ ਇੱਥੇ ਵੀ ਆਪਾਂ ਕੰਮ ਕਰ ਸਕਦੇ ਹਾਂ। ਹਾਂ
ਸ਼ਿਫਟਾਂ ਹੀ ਲਾਉਣੀਆਂ।
ਸਾਰਾ ਕੁਝ ਸ਼ਿਫਟਾਂ ਹੀ ਲਾਣੀਆਂ ਬਾਰਾਂ ਬਾਰਾਂ ਘੰਟੇ, ਠੀਕ ਹੈ, ਤੇ ਉਹੀ ਇੱਥੇ ਕਰ ਲੈਣ।
ਹੂੰ ਇੱਥੇ ਤੁਸੀਂ ਸਰਕਾਰ ਦਾ ਪ੍ਰੋਪਰ ਸਰਕਾਰ ਦਾ ਦੋਸ਼ ਤਾਂ ਨਹੀਂ ਸਮਝਦੇ ਇੱਥੇ।
ਸਰਕਾਰ ਦਾ ਵੀਰੇ ਮੈਂ ਹਿਸਾਬ ਦਾ ਕਹਿਣਾ ਨਾ, ਸਰਕਾਰ ਦਾ ਤਾਂ ਛੱਡ ਹੀ ਦਿਓ। ਜੇ ਅਸੀਂ ਕਹਿੰਦੇ ਆ ਨਾ ਕਿ ਸਰਕਾਰ ਨਹੀਂ ਕਰਨ ਦਿੰਦੀ ਕੁਛ ਜਾਂ ਇਹ ਤਾਂ ਬਹੁਤ ਗੱਲਾਂ ਹੈਗੀਆਂ ਜਿਹੜੀਆਂ ਸਰਕਾਰ ਤੁਹਾਨੂੰ ਰੋਕਦੀ ਵੀ ਨਹੀਂ ਹੈਗੀ।
ਬਾਅਦ ਨੂੰ ਤੂੰ ਬਾਹਰ
ਤੁਸੀਂ ਹੁਣ ਆਪਣੇ ਯਾਰਾਂ ਦੋਸਤਾਂ ਨੂੰ ਸਹੀ ਕਹਿੰਦੇ ਹੋ ਕਿ ਗਲਤ ਕਹਿੰਦੇ ਹੋ?
ਵੀਰੇ, ਮੇਰੇ ਯਾਰ ਦੋਸਤ ਗਏ ਨੇ, ਆਪਾਂ ਉਹਨਾਂ ਨੂੰ ਨਾ ਗਲਤ ਕਹਿੰਦਾ ਸੀ, ਆਪਦੇ ਸ਼ੌਂਕ ਨੂੰ ਗਏ, ਆਪਦੇ ਸ਼ੌਂਕ ਨੂੰ ਵਾਪਸ ਆਈ ਜਾਂਦੇ।
ਮੈਂ ਕਹਾਂ ਹੁਣ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਨੂੰ ਰਾਤ ਨੂੰ ਮੈਸੇਜ ਤੇ ਗਾਲਾਂ ਨਾ ਕੱਢਣ ਹੋ ਕੀ ਕਹੀ ਜਾਂਦਾ
ਨਹੀਂ, ਉਹ ਨਹੀਂ ਕੱਢਦੇ ਵੀਰੇ, ਉਹਨਾਂ ਨੂੰ ਪਤਾ, ਉਹਨਾਂ ਨੂੰ ਪਤਾ ਉਹਨਾਂ ਨੇ ਇੱਕ ਕੱਢਣੀ ਤੋਂ ਤਿੰਨ ਆ ਜਾਣੀਆਂ।
ਬਾਈ ਦਾ ਕਹਿੰਦਾ ਪਤਾ ਚੱਲਦਾ ਹੋਵੇ ਸਿੱਧਾ।
ਨਾ
ਅੱਛਾ ਤੁਹਾਡੇ ਚ ਮਤਲਬ ਕਿਸੇ ਦਿਮਾਗ 'ਚ ਆਇਆ ਕਿ ਮੈਂ ਵੀ ਬਾਹਰ ਚੱਲ ਜਾਂ, ਕੁਛ ਨਹੀਂ ਹੈਗਾ?
ਜਿੰਨਾ
ਨਾ ਬਾਈ, ਆਪਣਾ ਨਹੀਂ ਦਿਮਾਗ ਕਰਦਾ ਬਾਹਰ, ਇੱਥੇ ਠੀਕ ਹੈ ਬਾਈ।
ਇੱਥੇ ਚੱਲ ਹੈ ਲਾਈਫ।
ਸਵੇਰੇ ਆਪਣਾ ਵਧੀਆ ਘਰ ਦੀ ਰੋਟੀ ਮਿਲ ਜਾਂਦੀ, ਸ਼ਾਮੀ ਜਾਈਦਾ ਰੋਟੀ ਬਣੀ ਮਿਲ ਜਾਂਦੀ ਹੈ। ਇੱਥੇ ਦਿਨ 'ਚ ਯਾਰਾਂ ਦੋਸਤਾਂ ਨੂੰ ਮਿਲ ਲਈਦਾ, ਖਰਚਾ ਮਿਲਦਾ ਘਰ ਤੋਂ ਵਧੀਆ। ਆਪਣੀ ਜਦੋਂ ਕਮਾਉਣ ਦਾ ਹੋਇਆ ਕਮਾ ਵੀ ਲਵਾਂਗੇ ਇੱਥੇ, ਬਾਹਰ ਵੀ ਤਾਂ ਕਮਾਉਣਾ ਹੀ ਹੈ ਜੀ, ਕਿਸੇ ਥੱਲੇ ਲੱਗ ਕੇ ਕਮਾਉਣਾ, ਉਰੇ ਆਪਣਾ ਕਰ ਲਾਂਗੇ ਕੁਛ।
ਸੋ ਬਾਹਰ ਦੀ ਗੱਲ ਚੱਲ ਰਹੀ ਸੀ, ਬਾਈ ਬਾਹਰ ਹੀ ਖੜਾ ਉਰੇ ਯਾਰ, ਯਾਰ ਬਹੁਤ ਟਾਈਮ ਹੋ ਗਿਆ ਤੈਨੂੰ ਗੱਲਬਾਤ ਕਰੀਏ। ਕਿਹੜਾ ਡਿਪਾਰਟਮੈਂਟ ਆ ਬਾਈ ਦਾ?
ਇਹਦੀ ਵੀਰੇ ਫਾਈਲ ਲੱਗੀ ਹੈ।
ਮੈਂ ਤਾਂ ਹਾਲੇ ਪਲੱਸ ਟੂ 'ਚ ਹੈ ਵੀਰੇ।
ਅੱਛਾ ਪਲੱਸ ਟੂ ਕਰ ਰਹੇ ਆ ਬਾਈ, ਪਲੱਸ ਟੂ ਵਾਲੇ ਨੂੰ ਗਾਲਾਂ ਕੱਢ ਰਹੇ ਸਾਰਿਆਂ ਨੂੰ ਬਾਈ, ਤਾਈਓ ਚੁੱਪ ਖੜਾ। ਇਦੋਂ ਮੇਰੇ ਬਾਅਦ ਤੁਹਾਡਾ ਹੈਗਾ ਬਾਹਰ ਜਾਣ ਦਾ ਪਲਾਨ?
ਨਾ ਨਾ, ਬੜੇ ਭਾਈਆਂ ਦੇ ਸਿਰ ਪਾ ਉਰੀ ਠੀਕ ਹੈ ਜੀ।
ਵੱਡੇ ਭਾਈਆਂ ਦੇ, ਠੀਕ ਹੈ। ਐਸ਼ ਕਰਾਉਂਦੇ ਪੂਰੇ ਵੱਡੇ ਭਾਈ, ਕਿਸੇ ਚੀਜ਼ ਦੀ ਕਮੀ ਤਾਂ ਨਹੀਂ ਆਉਂਦੀ?
ਹਾਂਜੀ ਹਾਂਜੀ ਪੂਰੀ। ਕਿੱਥੇ ਕਮੀ?
ਬਸ ਬੋਲਣ ਨਹੀਂ ਦੇ ਖੜੇ ਵਿਚਾਰ ਨੇ ਹੈ। ਓਕੇ, ਕੀ ਕਰਨਾ ਅੱਗੇ, ਕੀ ਕਰਨਾ ਪਲੱਸ ਟੂ ਤੋਂ ਬਾਅਦ?
ਵਿਹਲੇ।
ਹੁਣ ਮੈਂ ਬਾਈ ਕੁਛ ਨਹੀਂ ਬੋਲਣਾ ਬਾਈ, ਮਤਲਬ ਪੰਜਾਬ ਤੋਂ ਕੋਈ ਗੱਲ ਹੀ ਨਹੀਂ ਕਰ ਰਹੇ। ਬਾਈ ਕਹਿੰਦਾ ਮੈਂ ਬਾਹਰ ਚੱਲਿਆ, ਕੀ ਲੈਣਾ ਦੇਣਾ, ਕੀ ਕਹੋਗੇ ਦੱਸੋ ਬਾਈ, ਕਿਉਂ ਜਾ ਰਹੇ ਹੋ ਬਾਹਰ?
ਹਾਂ, ਕਰਨੀ ਵੀ ਨਹੀਂ ਚਾਹੀਦੀ ਹੋਣੀ ਨੂੰ। ਅਸੀਂ ਦੀ ਆਵਾਜ਼ ਆ ਭਾਜੀ ਯਾਰ।
ਬਾਈ ਬੜਾ ਮਤਲਬ ਭਾਵੁਕ ਨਹੀਂ ਹੋਣਾ।
ਹੋਰ ਯਾਰ
ਤੇ ਬਾਈ ਕਿਉਂ ਮਤਲਬ ਕਿਉਂ ਜਾ ਰਹੇ ਹੋ ਪੰਜਾਬ ਛੱਡ?
ਛੱਡ ਕੇ ਥੋੜੀ ਜਾ ਰਹੇ ਆ ਬਾਈ, ਮੁੜਿਆ ਹੁਣ ਇੱਥੇ ਬਾਈ, ਘਰ ਆ ਸਾਡਾ, ਜ਼ਮੀਨ ਆ ਸਾਡੀ,
ਬਾਈ ਕਹਿੰਦਾ ਮੈਂ ਟਰਾਲੀ ਭਰ ਕੇ ਮਿੱਟੀ ਨਾ ਕੇ ਚੱਲਿਆ ਪੰਜਾਬ ਦੀ।
ਜ਼ਮੀਨ ਆ ਸਾਡੀ, ਘਰ ਆ ਸਾਡਾ।
ਨਹੀਂ, ਕੀ ਸੋਚਿਆ ਸੀਗਾ ਕਿ ਬਾਹਰ ਜਾਣਾ?
ਮੈਂ ਕੰਮ ਕਰਨ ਚੱਲੇ ਆ ਬਾਈ, ਸੌਖੇ ਹੋਣ ਚੱਲੇ ਆ, ਜਦੋਂ ਸੌਖੇ ਹੋ ਕੇ ਮੁੜ ਆਵਾਂਗੇ।
ਅੱਛਾ, ਓਕੇ ਓਕੇ। ਇੱਥੇ ਮਤਲਬ ਤੁਹਾਨੂੰ ਲੱਗਿਆ ਜੇ ਕਿ ਸਟੱਡੀ ਕੀਤੀ ਜਾਂ ਨੌਕਰੀ ਨਹੀਂ ਮਿਲੀ ਤਾਂ ਕਰਕੇ?
ਹਾਂ ਬਾਈ, ਮਿਲਦੇ ਨਹੀਂ ਕੁਝ ਵੀ ਬਾਈ,
ਤੇ ਉਹ ਜਿਹੜਾ ਗਾਣਾ ਨਹੀਂ ਆ ਭਾਜੀ
ਕਿਹੜਾ ਡਿਪਾਰਟਮੈਂਟ ਆ ਤੁਹਾਡਾ, ਕੀ ਕਰ ਰਹੇ ਹੋ?
ਈਵਨਿੰਗ ਆ, ਬੀਏ ਕਰੀਏ ਬਾਈ।
ਅੱਛਾ, ਬੀਏ ਕਰੀ ਹੈ। ਉਸ ਤੋਂ ਬਾਅਦ ਜੌਬ ਦਾ ਟਰਾਈ ਕੀਤਾ ਕਿਤੇ ਤੁਸੀਂ?
ਨਹੀਂ ਬਾਈ,
ਅੱਛਾ, ਜੇ ਤੁਸੀਂ ਇਹ ਕਹਿ ਰਹੇ ਹੋ ਕਿ ਮੈਂ ਜੌਬ ਦਾ ਟਰਾਈ ਨਹੀਂ ਕੀਤਾ, ਫਿਰ ਤੁਸੀਂ ਕਹਿ ਰਹੇ
ਪ੍ਰਾਈਵੇਟ ਮਿਲਦੀ ਆ ਬਾਈ, ਪ੍ਰਾਈਵੇਟ ਦਸ ਹਜ਼ਾਰ ਪੰਦਰਾਂ ਹਜ਼ਾਰ,
ਦਸ ਹਜ਼ਾਰ ਪੰਦਰਾਂ ਹਜ਼ਾਰ, ਮਤਲਬ ਕਿੰਨੇ ਵਾਰ ਟਰਾਈ ਕੀਤਾ ਸੀ ਜੌਬ ਦਾ?
ਦੋ ਤਿੰਨ ਵਾਰ ਕਰ ਲਿਆ ਬਾਈ, ਲੱਗ ਵੀ ਲਏ ਬਾਈ, ਕਮਾ ਵੀ ਲਿੱਤਾ ਬਾਈ, ਕਿੰਨਾ ਘਰ ਪੂਰਾ ਕਰੀਏ।
ਦੋ। ਅੱਛਾ, ਪਰ ਤੁਹਾਨੂੰ ਲੱਗਦਾ ਕਿ ਮਤਲਬ ਜੇ ਆਪਾਂ ਕਹਿ ਦਈਏ ਕਿ ਕਈ ਇੱਥੇ ਜਿਵੇਂ ਪੰਜਾਬ ਯੂਨੀਵਰਸਿਟੀ ਖੜ੍ਹੇ ਆ, ਕਈ ਐਮਫਿਲ ਕਰ ਰਹੇ ਆ, ਪੀ ਐਚ ਡੀ ਕਰ ਰਹੇ ਆ, ਕਿ ਗ੍ਰੈਜੂਏਸ਼ਨ ਤੋਂ ਬਾਅਦ ਆਪਾਂ ਟੀਚਿੰਗ ਲਾਈਨ 'ਚ ਦੇਖਦੇ ਹਾਂ ਕਿ ਆਪਾਂ ਅੱਗੇ ਰਿਸਰਚ ਸਕਾਲਰ ਜਾਂ ਅੱਗੇ ਪੜ੍ਹਾਈ ਕਰੀਏ।
ਭਾਜੀ, ਚਾਲੀ ਚਾਲੀ ਐਪਲੀਕੇਸ਼ਨਾਂ ਨਾ ਲੈਂਗੁਏਜ 'ਚ ਲੱਗੀਆਂ ਹੋਈਆਂ ਏ।
ਹਾਂ ਹਾਂ ਹੂੰ ਹੂੰ
ਪੋਲ ਸਾਇੰਸ ਇਕਨੋਮਿਕਸ ਤਾਂ ਛੱਡ ਦੋ, ਆ ਫਰੈਂਚ ਉਰਦੂ ਚੱਲ ਜਾਓ, ਚਾਲੀ ਚਾਲੀ ਸਕਾਲਰ ਇਹਨਾਂ ਕੋਲ ਖੜਾ ਆ।
ਹੂੰ ਉਹ ਬਾਈ ਨੇ ਜਿਵੇਂ ਪਹਿਲਾਂ ਹੀ ਦੇਖ ਲਿਆ ਕਿ ਅਗਲੇ ਵਾਲਿਆਂ ਨੂੰ ਨਹੀਂ ਮਿਲ ਰਹੀ ਤਾਂ ਅੱਗੇ ਕੁਛ ਨਹੀਂ ਪਿਆ, ਕਿ ਟਾਈਮ ਸਿਰ ਮੈਂ ਚੱਲ ਜਾਂ।
ਮਤਲਬ ਸਾਡੀ ਹਾਂ ਸਾਡੀ ਵਾਰੀ ਦੋ ਹਜ਼ਾਰ ਸੱਤਰ ਅੱਸੀ ਤੱਕ ਆਊਗੀ ਜੇ ਜਿਉਂਦੇ ਰਹਿ ਗਏ।
ਤੀਹ ਤੀਹ ਸਾਲ ਉਮਰ ਹੋ ਗਈ ਇਹਨਾਂ ਦੀ, ਇੱਥੇ ਫਿਰ ਰਹੇ ਆ ਬਿਨਾਂ ਨੌਕਰੀਆਂ ਤੋਂ ਵਿਚਾਰੇ ਹੀ। ਅਸੀਂ ਤਾਂ ਫਿਰ ਤੀਆਂ ਚੌਵੀਆਂ ਦੇ ਆ, ਆਪਣਾ ਹੁਣੀ ਸੈੱਟ ਕਰ ਲਈਏ,
ਹਾਂ
ਓਕੇ ਓਕੇ
ਫਾਇਦਾ ਹੀ ਆ।
ਭਾਜੀ, ਐਮਪੀ ਵਾਲਿਆਂ ਦਾ ਨਾ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਐਮਪੀ ਵਾਲਿਆਂ ਦੀ ਵਿਆਹ ਦੀ ਉਮਰ ਵੀ ਲੰਘ ਗਈ।
ਹੂੰ
ਜਿਹਨੇ ਜਿਹੜੇ P H D research scholar ਆ, ਉਹ ਅੱਜ ਵੀ ਬੱਤੀ ਬੱਤੀ ਸਾਲ ਦੇ ਗਾਈਡਾਂ ਦੇ ਮਗਰ ਹੀ ਆ।
ਹਾਂ
ਮਤਲਬ ਕੋਈ ਚਲੋ ਬਿਰਲਾ ਟਾਮਾ ਤਾਂ ਹਰੇਕ 'ਚ ਹੀ ਹਰੇਕ ਫੀਲਡ 'ਚ ਹੁੰਦਾ, ਐਕਸੈਪਸ਼ਨ ਹੁੰਦੀ ਆ, ਪਰ ਹੈ ਨਹੀਂ ਜੇ ਤੁਸੀਂ ਨਹੀਂ ਹੈਗਾ, ਨਹੀਂ ਹੈਗਾ, ਬਿਲਕੁਲ ਨਹੀਂ ਹੈਗਾ।
ਹਾਂ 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 ਪਰ ਓਵਰਆਲ ਠੀਕ ਹੈ ਠੀਕ ਹੈ। ਤੇ ਸਰ ਹਾਂ ਹਾਂ
ਭਾਜੀ, ਇੱਕ ਹੋਰ ਗੱਲ ਆ, ਜਿਵੇਂ ਹੁਣ ਇਹਨਾਂ ਨੇ ਤਾਂ ਸਾਰਾ ਪੇਪਰ ਦਾ ਜਿਹੜਾ ਸਿਸਟਮ ਰੱਖਿਆ ਹੋਇਆ ਵੀ ਹਨਾ, ਕਹਿੰਦੇ ਵੀ ਪੇਪਰ ਪਾਸ ਕਰੋ ਲੱਗ ਜਾਓ। ਹੁਣ ਸਾਰੀ ਕਿਤੇ ਕਰੀਮੇ ਫਿਰਦੀ ਆ ਜੀ ਉਰੇ ਹਨਾ, ਸਾਰੇ ਕਿਹੜਾ ਪੜ੍ਹੇ ਲਿਖੇ ਆ? ਬਿਨ ਪੜ੍ਹੇ ਲਿਖਿਆਂ ਨੂੰ ਜਾਂ ਘੱਟ ਪੜ੍ਹੇ ਲਿਖਿਆਂ ਨੂੰ ਉਰੇ ਕੀ ਨੌਕਰੀ ਦੇ ਉਹ ਆ। ਹੁਣ ਮੁੰਡਾ ਬਾਹਰ ਚੱਲਿਆ ਜੀ, ਉੱਥੇ ਜਾ ਕੇ ਟਰੱਕ ਵੀ ਚਲਾਊਂਗਾ ਤੇ ਇਹ ਤੱਕ ਆਪਣਾ ਘਰ ਪੂਰਾ ਕਰ ਸਕਦਾ ਜੀ। ਇਹ ਆ ਇਹ ਇਹ ਗੱਲਾਂ ਕਰਕੇ ਵੀ ਫਿਰ ਯੂਥ ਬਾਹਰ ਜਾਂਦਾ।
ਐਂਡ ਤੇ ਭਾਜੀ ਜਿੱਧਰ ਮਰਜ਼ੀ ਨੂੰ ਤੁਰ ਪਓ, ਗੱਲ ਉੱਥੇ ਆ ਕੇ ਖੜਨੀ ਆ ਭਾਜੀ ਤੇ ਜਿਹੜੇ ਆਪਣੇ ਸੀਨੀਅਰ ਸੀਐਮ ਸਾਹਿਬ।
ਮੈਂ ਵੀ ਸ਼ਾਰਟ 'ਚ ਗੱਲਬਾਤ ਖਤਮ ਕਰੂੰਗਾ, ਇਦੋਂ ਪਹਿਲਾਂ ਭਾਈ ਦੇ ਤਿੰਨ ਚਾਰ ਹੋਰ ਚਿੱਟੇ ਵਾਲਾ ਆਣ ਜਿੰਨਾ ਗੱਲ ਮਾਰਦਾ ਵੀ ਆ।
ਇੱਕ ਸਟੂਡੈਂਟ ਜਾਂਦਾ, ਘੱਟੋ ਘੱਟ ਵੀਹ ਲੱਖ ਰੁਪਏ ਨਾਲ ਲੈ ਕੇ ਜਾਂਦਾ, ਲੈ ਕੇ ਜਾਂਦਾ ਵੀਹ ਲੱਖ ਰੁਪਏ ਦਾ।
ਹੁਣ ਤਾਂ ਬਾਅਦ ਕੀ ਨਾ ਫੀਸ ਡਬਲ ਕਰਤੀ।
ਜੇ ਚਲੋ ਤੀਹ ਲੱਖ ਲਾ ਲੈਂਦੇ ਹਾਂ ਇਸ ਵਾਰ ਦਾ, ਤੀਹ ਲੱਖ 'ਚ ਇੱਥੇ ਇੱਕ ਤੋਂ ਇੱਕ ਟੌਪ ਨੰਬਰ ਦਾ ਕੰਮ ਸ਼ੁਰੂ ਹੋ ਸਕਦਾ ਜੇ ਕਿਸੇ ਨੇ ਕਰਨੀ ਹੋਵੇ ਮਿਹਨਤ।
ਉਹੀ ਪੈਂਤੀ ਲੱਖ ਲਾ ਲਓ।
ਉੱਥੇ ਜਾ ਕੇ ਅੰਗਰੇਜ਼ਾਂ ਥੱਲੇ ਕੰਮ ਕਰਨ ਨੂੰ ਰਾਜੀ ਆ, ਬਟ ਇੱਥੇ ਨਹੀਂ ਅਸੀਂ ਕੁਝ ਕਰ ਸਕਦੇ, ਠੀਕ ਹੈ, ਇੱਥੇ ਹੀ ਕਰੋ।
ਪਹਿਲਾਂ ਕਰਜ਼ਾ ਚੱਕੋ, ਪਹਿਲਾਂ ਕਰਜ਼ਾ ਚੱਕ ਕੇ ਲੈ ਕੇ ਜਾਓ, ਕਰਜ਼ੇ ਤੇ ਬੰਦਾ ਮਰ ਜਾਂਦਾ ਰਹਿ ਰਹਿ ਕੇ। ਫਿਰ ਕਹਿੰਦੇ ਇਹ ਕਰਤਾ ਉਹ ਕਰਤਾ, ਚੰਗਾ ਇੱਥੇ ਹੀ ਕੰਮ ਕਰ ਲਓ, ਇੱਥੇ ਹੀ ਸਟੈਂਡ ਹੋ ਜਾਓ ਜ਼ਿੰਦਗੀ, ਮੈਂ ਤਾਂ ਕਹਿੰਦਾ।
ਉਹਨਾਂ ਨੂੰ ਤੁਸੀਂ ਦੇਖਣਾ ਕਿ ਉੱਥੇ ਸਾਢੇ ਤਿੰਨ ਚਾਰ ਲੱਖ ਰੁਪਈਆ ਬਣਦਾ ਪਿਆ, ਉੱਥੋਂ ਦਾ ਸਾਢੇ ਤਿੰਨ ਚਾਰ ਲੱਖ ਜੇ ਇੱਥੇ ਸੱਤਰ ਹਜ਼ਾਰ ਵੀ ਬਣਦਾ ਪਿਆ ਨਾ ਵੀਰੇ ਮਹੀਨੇ ਦਾ, ਬਹੁਤ ਵਧੀਆ ਸਫੀਸ਼ੀਐਂਟ।
ਬੰਦਾ ਸਫੀਸ਼ੀਐਂਟ ਹੈ, ਕਰ ਸਕਦਾ
ਹੁਣ ਬਾਕੀ ਕੀ ਹੈ, ਜੇ ਤੁਹਾਨੂੰ ਸ਼ੌਂਕ ਆ ਵੀ ਰੂਬੀਕੌਨ ਲੈਣੀ, ਇਹ ਲੈਣੀ, ਉਹ ਲੈਣੀ ਹੈ, ਥਾਰ ਆਪਣੀ ਜੇਬ 'ਚ ਥਾਰ ਤੱਕ ਪੁੱਗਦੀ ਨਾ ਤੇ ਥਾਰ ਲਵੋ, ਰੂਬੀਕੌਨ ਗਲੇ ਨੂੰ ਹੱਥ ਨਾ ਪਾਓ।
ਚਾਦਰ ਦੇਖੋ।
ਠੀਕ ਹੈ ਵੀਰੇ, ਸਿਆਣਿਆਂ ਦੀ ਗੱਲ ਹੁੰਦੀ ਸੀ, ਵੱਡੇ ਸਿਆਣੇ ਕਹਿੰਦੇ ਕਿ ਚਾਦਰ ਵੇਖ ਕੇ ਹੀ ਉਹਨਾਂ ਚ।
ਪੈਰ ਪਸਾਰੋ।
ਹਾਂ ਠੀਕ ਆ, ਚਾਦਰ ਪਾਣੇ ਕਹਿੰਦੇ ਤਿੰਨ ਚਾਦਰਾਂ ਹੋਰ ਜੋੜ ਲੈਣੀ, ਇਹ ਐ ਕਹਿੰਦੇ ਨੇ।
ਹਾਂ, ਇਹ ਚਾਦਰ ਬਾੜਾਂ ਤੇ ਲੱਗੇ ਹੋਏ ਸਾਰੇ, ਲੀਰੋ ਲੀਰ ਕਰ ਛੱਡੀ ਇਹਨਾਂ ਨੇ, ਲੀਰੋ ਲੀਰ ਕਰ ਛੱਡੀ ਚਾਦਰ, ਗੰਢਾਂ ਮਾਰ ਰਹੇ।
ਉਹ ਪਹਿਲਾ ਟਾਈਮ ਸੀਗਾ ਜਦੋਂ ਬਾਹਰ ਜਾ ਕੇ ਬੰਦਾ ਸਫਲ ਹੋ ਜਾਂਦਾ ਸੀ। ਅੱਜ ਕੱਲ੍ਹ ਬਈ ਬਾਹਰ ਪਹਿਲਾਂ ਹੀ ਰਿਸੈਸ਼ਨ ਚੱਲਦਾ ਪਿਆ ਯਾਰ, ਤੁਹਾਨੂੰ ਕੰਮ ਮਿਲ ਨਹੀਂ ਰਿਹਾ, ਤੁਸੀਂ ਪੱਚੀ ਤੀਹ ਲੱਖ ਇੱਥੇ ਲਾ ਕੇ ਜਾਂਦੇ ਹੋ। ਅੱਜ ਦੇ ਟਾਈਮ 'ਚ ਬਾਹਰ ਜਾ ਕੇ ਉਹੀ ਬੰਦਾ ਸਫਲ ਹੈ ਜਿਹਦਾ ਔਰੀ ਬੈਕ ਤਕੜੀ ਹੈ। ਜਿਹੜੇ ਬੰਦੇ ਨੇ ਇੱਥੋਂ ਕਰਜ਼ਾ ਚੱਕ ਕੇ ਬਈ ਬਾਹਰ ਜਾਣਾ ਏ, ਹੈ ਨਾ, ਉਹ ਬੰਦਾ ਕਿੱਥੇ ਯਾਰ ਉੱਥੇ ਖਰਚੇ ਪੂਰੇ ਕਰੂਗਾ, ਕਿ ਨੌਕਰੀ ਹੈ ਨਹੀਂ।
ਦੋਸਤੋ, ਸਰਕਾਰਾਂ ਹਰ ਵਾਰ ਕਹਿੰਦੀਆਂ ਨੇ ਕਿ ਜੇ ਸਾਡੀ ਸਰਕਾਰ ਆ ਗਈ ਤਾਂ ਅਸੀਂ ਨਸ਼ਾ ਖਤਮ ਕਰ ਦੇਣਾ, ਅਸੀਂ ਨਸ਼ਾ ਖਤਮ ਕਰ ਦੇਣਾ। ਸੋ ਦੋਸਤੋ, ਇੰਨੇ ਸਮੇਂ ਤੋਂ ਨਾ ਤਾਂ ਸਰਕਾਰਾਂ ਤੋਂ ਨਸ਼ਾ ਖਤਮ ਹੋ ਰਿਹਾ ਤੇ ਨਾ ਜਿਹੜੇ ਨਸ਼ਾ ਕਰਦੇ ਨੇ ਉਹ ਨਸ਼ਾ ਕਰ ਕਰਕੇ ਨਸ਼ੇ ਨੂੰ ਖਤਮ ਕਰ ਰਹੇ ਨੇ। ਸੋ ਦੋਸਤੋ, ਨੌਜਵਾਨ ਪੰਜਾਬ ਦੇ ਵਿੱਚੋਂ ਜ਼ਰੂਰ ਖਤਮ ਹੁੰਦੇ ਜਾ ਰਹੇ ਨੇ ਨਸ਼ੇ ਦੇ ਨਾਲ ਤੇ ਜਾਂ ਜਿਹੜੇ ਬਾਹਰ ਜਾ ਰਹੇ ਨੇ। ਬੜੀ ਅਜੀਬ ਗੱਲ ਹੈ ਦੋਸਤੋ ਕਿ ਇੱਥੇ ਨਸ਼ਾ ਕਰਨ ਵਾਲੇ ਤੇ ਨਸ਼ਾ ਜਿਹੜੇ ਵੇਚਣ ਵਾਲੇ ਆ ਉਹਨਾਂ ਦਾ ਤਾਂ ਪਤਾ ਨਹੀਂ, ਪਰ ਨਸ਼ੇ ਨੂੰ ਰੋਕਣ ਵਾਲਿਆਂ ਤੇ ਉਹ ਜ਼ਰੂਰ ਪਰਚਾ ਹੋ ਜਾਂਦਾ। ਸੋ ਨੌਜਵਾਨਾਂ ਦਾ ਨਸ਼ੇ ਬਾਰੇ ਕੀ ਕਹਿਣਾ, ਆਓ ਦਿਖਾਉਣਾ ਤੁਹਾਨੂੰ ਹੈਪੀ ਸਮਾਚਾਰ ਦੀ ਇਸ ਰਿਪੋਰਟ ਦੇ ਵਿੱਚ। ਤੇ ਅਬ ਜਿਹੜੇ ਕਹਿ ਰਹੇ ਸੀ ਨਾ, ਜਿਵੇਂ ਨਸ਼ੇ ਦੀ ਆਪਾਂ ਗੱਲ ਕਰ ਰਹੇ ਸੀਗੇ, ਸੋ ਨਸ਼ਾ ਖਤਮ ਕਰਨ ਲਈ ਸਰਕਾਰ ਕਹਿੰਦੀ ਸੀ ਆਹ ਕਰਾਂਗੇ, ਆਹ ਕਰਾਂਗੇ, ਆਹ ਕਰਾਂਗੇ। ਸੋ ਇੱਕ ਪਿੱਛੇ ਜੇ ਸਾਈਕਲ ਰੈਲੀ ਕੱਢੀ ਗਈ ਸੀ ਤੇ ਮੈਨੂੰ ਕਿਸੇ ਨੇ ਕਿਹਾ ਸੀਗਾ, ਮਤਲਬ ਕਹਿੰਦੇ ਸਾਈਕਲ ਰੈਲੀ ਨਾਲ ਨਸ਼ਾ ਖਤਮ ਹੋ ਜਾਊਗਾ।
ਹਾਂਜੀ
ਮੈਂ ਕਿਹਾ ਨਸ਼ੇ ਦਾ ਪਤਾ ਨਹੀਂ, ਫੈਟ ਜ਼ਰੂਰ ਬੰਦੇ ਦੀ ਖਤਮ ਹੋ ਜਾਊਗੀ।
ਭਾਜੀ ਮੇਰੀ ਗੱਲ ਸੁਣੋ, ਮੇਰੀ ਗੱਲ
ਤੇ ਭਾਜੀ ਸਾਈਕਲ ਕਿੰਨਾ ਕੁ ਚਲਾਉਣੇ ਸੀ?
ਭਾਜੀ, ਸਾਈਕਲ ਸਾਈਕਲ ਤਾਂ ਅਸੀਂ ਬਾਰ੍ਹਵੀਂ ਦੇ ਬਾਅਦ ਛੇੜਿਆ ਨਹੀਂ ਹੈਗਾ।
ਭਾਜੀ ਨਸ਼ਾ ਫੇਰ ਵੀ ਕੋਈ ਗੱਲ ਨਹੀਂ ਕਰਦੇ ਕਰਦੇ
ਨਹੀਂ ਨਹੀਂ।
ਨਹੀਂ, ਮੈਂ ਤੁਹਾਨੂੰ ਵੈਸੇ ਤਾਂ ਭਾਜੀ ਗੱਲ ਦੱਸਾਂ, ਜੇ ਤੁਹਾਨੂੰ ਮੈਂ ਹਾਸੋ ਹੀ ਨਹੀਂ ਗੱਲ ਦੱਸਦਾ, ਨਸ਼ੇ ਦੀ ਗੱਲ ਕਰ ਕੌਣ ਰਿਹਾ ਹੈ?
ਹਾਂ, ਹੂੰ
ਸਰਕਾਰ ਕਰ ਰਹੀ ਆ? ਤੁਸੀਂ ਦੱਸੋ ਮੈਨੂੰ।
ਸਟਾਇਰ ਭਾਜੀ ਕਰ ਰਹੇ ਨੇ, ਹੈਪੀ ਸਮਾਚਾਰ, ਇਹ ਸਮਾਚਾਰ ਹੈ ਕਿ ਗੱਲ ਕੌਣ ਕਰ ਰਿਹਾ?
ਮੈਂ ਮੈਂ ਉਹੀ ਕਹਿਣਾ ਵੀ ਗੱਲ ਕਰ ਕੌਣ ਰਿਹਾ ਏ, ਬਸ ਫਿਰ ਕੀ ਬਣੂਗਾ ਜੇ ਮਲਾਹ ਹੀ ਵਿਕ ਗਿਆ, ਕਿਸ਼ਤੀ ਨੇ ਕੀ ਕਰਨਾ ਆ?
ਹਾਂ, ਓਕੇ। ਨਹੀਂ, ਤੁਹਾਨੂੰ ਇੱਕ ਹੁੰਦਾ ਨਾ ਕਿ ਚੱਲ ਅਗਲੇ ਕਹਿੰਦੇ ਇੱਕ ਪਹਿਲਾਂ ਬੱਚਿਆਂ ਨੂੰ ਲੈ ਕੇ ਅਰਦਾਸ ਕੀਤੀ ਗਈ, ਠੀਕ ਹੈ, ਤੇ ਅੰਮ੍ਰਿਤਸਰ ਦਰਬਾਰ ਸਾਹਿਬ ਨਸ਼ੇ ਨੂੰ ਖਤਮ ਕਰਨ ਲਈ, ਫਿਰ ਲੁਧਿਆਣੇ ਬੜੀ ਵੱਡੀ ਸਾਈਕਲ ਰੈਲੀ ਕੀਤੀ ਗਈ। ਤੁਹਾਨੂੰ ਕੀ ਲੱਗਦਾ ਕਿ ਇਹਨਾਂ ਚੀਜ਼ਾਂ ਨਾਲ ਹੋ ਜਾਊਗਾ ਜਾਂ ਕਿਹੜੀਆਂ ਚੀਜ਼ਾਂ ਕਰਨੀਆਂ ਚਾਹੀਦੀਆਂ?
ਭਾਜੀ ਇਹ ਨਾ ਜੀ, ਮੈਂ ਤੁਹਾਨੂੰ ਵੈਸੇ ਦੱਸਾਂ, ਇਹ ਇੱਕ ਕਰਿਕੂਲਮ ਪੂਰਾ ਕਰਨਾ ਹੁੰਦਾ ਏ। ਜਿਵੇਂ ਉਹ ਨਹੀਂ ਹੁੰਦਾ ਵੀ ਆਪਾਂ ਇੰਨੇ ਗਰੀਬਾਂ ਨੂੰ ਰੋਟੀ ਖਵਾਈ, ਇਹ ਇਹ ਕਰਨੇ ਹੀ ਪੈਣੇ ਆ। ਜੇ ਇਹ ਕਰੂੰਗੇ ਤਾਂ ਤਾਂ ਅੱਗੇ ਆਪਣਾ ਕੰਮ ਤੁਰੂਗਾ। ਨਾਲੇ ਭਾਜੀ ਯਾਰ ਇਹ ਕਿਹੜੀ ਗਰਾਊਂਡ ਰਿਐਲਿਟੀਆਂ ਏ, ਪ੍ਰੀ ਪਲੈਨਡ ਚੀਜ਼ਾਂ ਏ, ਪਹਾੜੇ ਪਰ ਬੰਦੇ ਆ ਰਹੇ ਆ, ਉਹਦੇ 'ਚ ਸਾਰਾ ਕੁਝ ਤਾਂ ਫੇਕ ਆ। ਇੱਕ ਭਾਜੀ ਇਹ ਇੱਕ ਪ੍ਰੋਗਰਾਮ ਆ ਜਿਹੜਾ ਹੋਰ ਲਾਈਵ ਰਿਹਾ, ਪਰ ਹੈ ਸਾਰਾ ਸਕ੍ਰਿਪਟਡ ਆ।
ਹਾਂ, ਅੱਛਾ,
ਹਾਂ, ਗੱਲ ਇਦਾਂ ਹੀ ਆ, ਹਾਂ ਪ੍ਰੋਪਰ ਸਕ੍ਰਿਪਟਡ ਆ।
ਸਕ੍ਰਿਪਟ ਕੌਣ ਲਿਖ ਰਿਹਾ?
ਸਕ੍ਰਿਪਟ ਲਿਖ ਰਹੀ ਆ ਭਾਜੀ ਸਾਡੇ, ਜਿਨ੍ਹਾਂ ਨੇ ਨਸ਼ਾ ਛਡਾਉਣਾ ਆ ਉਹ ਲਿਖ ਰਹੇ ਆ, ਉਹ ਹੀ ਲਿਖ ਰਹੇ, ਕਿਉਂਕਿ ਉਹ ਉਹਨਾਂ ਦਾ ਇੱਥੇ ਉਹਨਾਂ ਦਾ ਬੈਕਗ੍ਰਾਉਂਡ ਵੀ ਆਹੀ ਆ ਨਾ।
ਅੱਛਾ, ਉਹੀ ਲਿਖ ਰਹੇ ਆਪ ਮੁੜ ਕੇ। ਅੱਛਾ, ਠੀਕ ਹੈ,
ਹਾਂ, ਸਟੇਜ ਤੇ ਰਹੇ ਨੇ, ਹੁਣ ਵੀ ਉਹ ਸਟੇਜ ਤੇ ਹੀ ਨੇ। ਗੱਲ ਆ ਆ ਆਪਾਂ ਨੂੰ ਆ ਸਮਝਣਾ ਪੈਣਾ ਵੀ ਉਹ ਸਟੇਜ ਤੇ ਹੀ ਨੇ, ਬਸ ਉਹ ਪੰਜਾਬ ਨੂੰ ਆਡੀਅੰਸ ਸਮਝ ਰਹੇ ਆ, ਜਦ ਕਿ ਉਹ ਉਹਨਾਂ ਦੀ ਹੁਣ ਸਟੇਜ ਬਹੁਤ ਵੱਡੀ ਸਟੇਜ ਆ ਜੇ ਉਹ ਸਮਝਣ।
ਠੀਕ ਹੈ।
ਤੇ ਭਾਜੀ ਹੋਰ ਇਹ ਜਿਹੜੀ ਸਰਕਾਰ ਹੈ, ਫੰਡ ਕਿਹਨਾਂ ਤੋਂ ਲੈਂਦੀ ਆ? ਉਹੀ ਦੇ ਕੇ ਜਾਂਦੇ ਆ, ਪੰਜ ਪੰਜ ਕਰੋੜ ਕੋਈ ਦੇ ਕੇ ਜਾਂਦਾ ਏ। ਉਹਨਾਂ ਨੂੰ ਫੜਨ ਕਿਵੇਂ? ਛੋਟੀਆਂ ਮੱਛੀਆਂ ਫੜ ਰਹੀਆਂ। ਜੇ ਕੋਈ ਭੁੱਕੀ ਲੈ ਕੇ ਆ ਰਿਹਾ ਟਰੱਕ ਵਾਲਾ, ਉਹਨੂੰ ਫੜ ਰਹੇ ਆ। ਕੋਈ ਛੋਟੀ ਮੋਟੀ ਫੀਮ ਲੈ ਕੇ ਆ ਰਿਹਾ ਉਹਨੂੰ ਫੜ ਰਹੇ, ਪਰ ਜਿਹੜੀ ਬੜੀ ਮੱਛੀਆਂ ਹੈ ਕੌਣ ਫੜ ਰਿਹਾ, ਕੌਣ ਜੇਲ੍ਹ 'ਚ ਜਾ ਰਿਹਾ, ਉਹ ਸਾਰੇ ਛੋਟੇ ਜਾ ਰਹੇ।
ਜਿਹਦੇ ਕੋਲ ਕਿਲੋ ਭੁੱਕੀ ਫੜ ਲਈ, ਉਹ ਲੈ ਕੇ ਕਿੱਥੋਂ ਆਇਆ ਆ?
ਹਾਂ ਹੂੰ
ਉਹ ਕਿਹੜਾ ਘਰ ਪੀ ਕੇ ਲਿਆਇਆ?
ਆਪ ਹੀ ਪ੍ਰੋਵਾਈਡ ਕਰਾ ਰਹੇ।
ਉਹ ਇਹ ਪ੍ਰੋਵਾਈਡ ਕਰਾ ਕੇ ਉਹਨੂੰ ਹੀ ਨੱਪ ਲੈਂਦੇ ਆ ਭਾਜੀ, ਇੱਥੋਂ ਜੇਬ 'ਚ ਪਾ ਕੇ ਤੋਰਦੇ, ਅੱਗੇ ਜਾ ਕੇ ਉਹਦੀ ਧੌਣ ਨੱਪ ਲੈਂਦੇ ਆ। ਵਾ ਆਹੀ ਹੋ ਰਿਹਾ।
ਮਤਲਬ ਸਾਈਕਲ ਸੁੰਕਲ ਚਲਾਉਣਾ ਕੁਝ ਨਹੀਂ ਹੋਣਾ, ਵੈਸੇ ਹੀ ਚਲਾ ਲਓ ਸਿਹਤ ਲਈ।
ਉਹ ਭਾਜੀ ਮੇਰੀ ਗੱਲ ਸੁਣੋ ਭਾਜੀ, ਕਿਆ ਹੋਣਾ ਸਾਈਕਲ ਚਲਾਉਣ ਉਹ ਨਾਲ ਇਹ ਕੀ ਇਹ ਕਾਹਤੋਂ ਦੱਸਣਗੇ ਸਿਹਤ ਦਾ?
ਕਹਿੰਦੇ ਨਹੀਂ, ਉਹ ਕਹਿੰਦੇ ਨੇ
ਫੇਰ ਉਹੀ
ਤੁਹਾਨੂੰ ਦੱਸਦਾ
ਮੈਂ ਤਾਂ ਕੱਢ ਜਾ ਕੱਢ ਜਾ ਕੱਢ ਜਾ।
ਫੇਰ ਉਹੀ ਗੱਲ, ਸਿਹਤ ਦੱਸੂ ਕੌਣ? ਸਿਹਤ ਦੱਸੂ ਕੌਣ? ਫੇਰ ਉਹੀ
ਨਹੀਂ ਨਹੀਂ, ਮੇਰਾ ਵੀ ਇੱਕ ਦੋ ਗਏ ਸੀਗੇ ਸਾਡੇ ਵੀ ਚੈਨਲ ਦੇ, ਇੱਕ ਸਾਡੇ ਹੈਪੀ ਸਮਾਚਾਰ ਦੇ ਰਿਪੋਰਟਰ ਗਏ ਸੀਗੇ ਸਾਈਕਲ ਰੈਲੀ ਦੇ ਵਿੱਚ, ਕਹਿੰਦੇ ਨਸ਼ਾ ਖਤਮ ਹੋ ਜਾਏਗਾ, ਤੇ ਉਹਨਾਂ ਵਿਚਾਰਿਆਂ ਦਾ ਸਾਈਕਲ ਹੀ ਚੱਕਿਆ ਗਿਆ
ਅੱਛਾ ਜੀ,
ਉਹਨਾਂ ਨੂੰ ਸੱਦਾ ਆਇਆ ਹੂੰ।
ਰੈਲੀ 'ਚ, ਉਹ ਕਹਿੰਦੇ ਨਸ਼ੇੜੀ ਚੱਕ ਕੇ ਲੈ ਕੋਈ।
ਉਹੀ ਗੱਲ।
ਦੋਸਤੋ, free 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 free, ਮੈਂ ਕੋਈ ਸੇਲ ਨਹੀਂ ਲਾਈ, ਮੈਂ ਤਾਂ ਇਹ ਗੱਲ ਕਰ ਰਿਹਾ ਕਿ ਜਦੋਂ ਵੀ ਵੋਟਾਂ ਆਉਂਦੀਆਂ ਨੇ ਤਾਂ ਸਰਕਾਰਾਂ ਜਿਹੜੀਆਂ ਉਹ ਲੋਕਾਂ ਨੂੰ ਫ੍ਰੀ ਚੀਜ਼ਾਂ ਦੇਣ ਦਾ ਲਾਲਚ ਦਿੰਦੀਆਂ ਨੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਬਿਜਲੀ ਦੀ। ਤਿੰਨ ਸੌ ਯੂਨਿਟ ਫ੍ਰੀ ਬਿਜਲੀ, ਕਈ ਜਗ੍ਹਾ ਬਿਜਲੀ ਨਹੀਂ ਵੀ ਆਉਂਦੀ ਤਾਂ ਵੀ ਫ੍ਰੀ ਹੈ, ਕੋਈ ਫਾਇਦਾ ਤਾਂ ਹੈ ਨਹੀਂ, ਫ੍ਰੀ ਦੇਈ ਚੱਲੋ। ਸੋ ਉਸ ਤੋਂ ਬਾਅਦ ਦੋਸਤੋ ਗੱਲ ਕਰਦੇ ਹਾਂ ਫ੍ਰੀ ਬੱਸ ਸਫ਼ਰ ਦੀ। ਜਦੋਂ ਦਾ ਮੈਂ ਕਹਿੰਦਾ ਔਰਤਾਂ ਦਾ ਬੱਸ ਸਫ਼ਰ ਫ੍ਰੀ ਕੀਤਾ ਗਿਆ, ਔਰਤਾਂ ਆਪਦੇ ਬੱਚੇ ਭਾਵੇਂ ਘਰੇ ਛੱਡੇ ਹੋਣ ਪਰ ਆਧਾਰ ਕਾਰਡ ਚੱਕਣਾ ਨਹੀਂ ਭੁੱਲਦੀਆਂ, ਕਿਉਂਕਿ ਆਧਾਰ ਕਾਰਡ ਤੇ ਫ੍ਰੀ ਸਫ਼ਰ ਹੁੰਦਾ। ਉਸ ਤੋਂ ਬਾਅਦ ਗੱਲ ਕਰਦੇ ਹਾਂ ਇੱਕ ਹਜ਼ਾਰ ਰੁਪਇਆ ਦੇਣ ਦੀ ਗੱਲ। ਸੋ ਔਰਤਾਂ ਨੂੰ ਅਨਾਉਂਸਮੈਂਟ ਕੀਤੀ ਗਈ ਸੀ, ਹਜੇ ਤੱਕ ਮਿਲਿਆ ਨਹੀਂ, ਕਦੋਂ ਮਿਲੇਗਾ ਉਹ ਤਾਂ ਦੋਸਤੋ ਦੇਣ ਵਾਲਿਆਂ ਨੂੰ ਵੀ ਨਹੀਂ ਪਤਾ। ਸੋ ਇਹਨਾਂ ਫ੍ਰੀ ਸਰਵਿਸਾਂ ਬਾਰੇ ਸਾਡੇ ਯੂਥ ਦਾ ਕੀ ਕਹਿਣਾ ਹੈ, ਆਓ ਦਿਖਾਉਂਦੇ ਹਾਂ ਤੁਹਾਨੂੰ ਇਸ ਰਿਪੋਰਟ ਦੇ ਵਿੱਚ। ਤੇ ਕੁਛ ਮੈਂ ਨਾ ਪਟਿਆਲੇ ਤੋਂ ਆਹ ਤਿੰਨ ਚਾਰ ਦਿਨ ਪਹਿਲਾਂ ਆ ਰਿਹਾ ਸੀਗਾ, ਸਰਕਾਰੀ ਬੱਸ ਦੇ ਵਿੱਚ ਆਇਆ ਸੀਗਾ ਮੈਂ, ਤੇ ਸਰਕਾਰੀ ਬੱਸ ਦੇ ਵਿੱਚ ਜਿਹੜੀਆਂ ਫ੍ਰੀ ਵਾਲੀਆਂ ਚੀਜ਼ਾਂ ਸਰਕਾਰ ਦਿੰਦੀ ਆ, ਹਾਂ ਬੀਬੀਆਂ ਵਾਲੇ ਆਧਾਰ ਕਾਰਡ ਵਾਲੀ, ਠੀਕ ਹੈ ਨਾ।
ਅੱਛਾ ਜੀ, ਬੀਬੀਆਂ ਬੀਬੀਆਂ ਦੇਖਿਆ ਹੋਣੀਆਂ ਤੁਸੀਂ, ਹਾਂ ਆਧਾਰ ਕਾਰਡ ਵਾਲੀਆਂ ਬੀਬੀਆਂ।
ਸੋ ਮੇਰਾ ਯਾਰ ਦੋਸਤ ਵੀ ਕਹਿੰਦਾ ਸੀ ਮੈਂ ਕੀ ਕਰਨਾ, ਮੈਂ ਕਿਹਾ ਸ਼ਾਪਿੰਗ ਕਰਨੀ, ਕਹਿੰਦਾ ਪੰਜ ਸੱਤ ਸੂਟ ਹੀ ਸਵਾ ਲੈਂਦੇ ਆ, ਠੀਕ ਹੈ ਕਿ ਫ੍ਰੀ ਸਫ਼ਰ ਤਾਂ ਕਰਾ ਕਰਾਂਗੇ।
ਹਾਂ ਬਸ ਬਸ, ਇੱਕ ਗੁੱਤਰ ਇੱਕ ਇੱਕ ਗੁੱਤ ਰੱਖ ਲਓ ਤੇ ਸੂਟ ਸਵਾ ਲਓ।
ਤੇ ਮੈਂ ਹਾਂ ਮੈਂ ਇਹ ਪੁੱਛਣਾ ਸੀਗਾ ਕਿ ਇਹ 'ਚ ਮਤਲਬ ਕਿ ਸਰਕਾਰ ਦੀ ਇਹ 'ਚ ਆਪਾਂ ਕੀ ਕਹੇ ਵਧੀਆ ਕੰਮ 'ਚ ਗਿਣੀਏ ਕਿ ਉਹ ਜਿਹੜਾ ਮੈਂ ਗੱਲ ਪੂਰੀ ਕਰ ਲਾਂ ਕਿ ਉਹ ਫ੍ਰੀ ਸਫ਼ਰ, ਠੀਕ ਹੈ, ਔਰਤਾਂ ਨੂੰ ਇੱਕ ਹਜ਼ਾਰ ਰੁਪਇਆ, ਇੱਕ ਹਜ਼ਾਰ ਇੱਕ ਹਾਂ ਇੱਕ ਮਿੰਟ ਇੱਕ ਮਿੰਟ ਹਾਂ ਇੱਕ ਇੱਕ ਨਹੀਂ ਇੱਕ ਹਜ਼ਾਰ ਰੁਪਇਆ ਤੇ ਤਿੰਨ ਸੌ ਯੂਨਿਟ ਬਿਜਲੀ ਤੇ ਫ੍ਰੀ ਬੱਸ ਸਫ਼ਰ, ਇਹ 'ਚ ਕੀ ਕਹੋਗੇ?
ਭਾਜੀ ਸੀਐਮ ਸੀਐਮ ਸਾਹਿਬ ਦਾ ਬਿਆਨ ਤਾਂ, ਹਾਂ ਮੈਂ ਦੱਸਦਾ, ਫ੍ਰੀ ਵਾਲੀ ਗੱਲ ਤੇ ਆ ਗਿਆ ਮੈਂ। ਹਜ਼ਾਰ ਰੁਪਇਆ ਦੇ ਰਹੇ ਨੇ, ਫ੍ਰੀ ਦੇ ਰਹੇ ਨੇ ਬਿਨਾਂ ਕੰਮ ਤੋਂ। ਮੈਂ ਤੁਹਾਨੂੰ ਉਹੀ ਦੱਸਦਾ, ਇਹਨਾਂ ਨੇ ਇੱਕ ਗੱਲ ਕਹੀ ਸੀ ਸੰਸ ਜਦੋਂ ਐਮਪੀ ਤੇ ਇਹ ਪੰਜਾਬ ਤੋਂ ਸੰਸਦ ਚੁਣ ਕੇ ਗਏ ਤੇ ਕਾਂਗਰਸ ਦੀ ਸਰਕਾਰ ਤੀ ਪੰਜਾਬ ਦੀ, ਇਹ ਕਹਿੰਦੇ ਸੀ ਵੀ ਜਿੱਥੇ ਤੁਹਾਨੂੰ ਫ੍ਰੀ ਕੁਝ ਮਿਲੂਗਾ ਉੱਥੇ ਐਂ ਸਮਝ ਲਓ ਵੀ ਤੁਹਾਡੀ ਗਰਦਨ ਵੱਢੀ ਗਈ।
ਹਾਂ ਹਾਂ
ਇਹਨਾਂ ਦਾ ਬਿਆਨ ਵੀ ਹੁਣ ਮੈਨੂੰ ਖਿਆਲ ਨਹੀਂ, ਆਪਾਂ ਲੱਭ ਸਕਦੇ ਹਾਂ।
ਹਾਂ ਹਾਂ
ਹੁਣ ਇਹਨਾਂ ਨੇ ਕੀ ਕੀਤਾ, ਮਤਲਬ ਉਹੀ ਗੱਲ ਨਾ, ਜਦੋਂ ਸੱਤਾਧਾਰੀ ਤੁਸੀਂ ਨਹੀਂ ਹੈਗੇ ਤਾਂ ਪੈਰਾਮੀਟਰ ਹੋਰ ਆ, ਜਦੋਂ ਤੁਸੀਂ ਸੱਤਾਧਾਰੀ ਹੋ ਤਾਂ ਉਹੀ ਪੈਰਾਮੀਟਰ ਹੋਣੇ।
ਹਾਂ
ਮਤਲਬ ਕੀ ਹੈ ਇਹ?
ਦੋਸਤੋ ਕਾਫੀ ਸਮੇਂ ਤੋਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀਆਂ ਗੱਲਾਂ ਹੋ ਰਹੀਆਂ ਨੇ। ਸੋ ਜਿਹੜੇ ਹਿਸਾਬ ਨਾਲ ਦੋਸਤੋ ਕ੍ਰਾਈਮ, ਕਰਪਸ਼ਨ, ਪੋਲੂਸ਼ਨ, ਪੋਪੂਲੇਸ਼ਨ ਸਾਰਾ ਕੁਝ ਵਾਧਾ ਜਾ ਰਿਹਾ ਹੈ। ਸੋ ਰੰਗਲੇ ਪੰਜਾਬ ਦਾ ਤਾਂ ਪਤਾ ਨਹੀਂ ਦੋਸਤੋ, ਪੰਜਾਬ ਨੇ ਕੰਗਲਾ ਜ਼ਰੂਰ ਬਣ ਜਾਣਾ। ਸੋ ਰੰਗਲਾ ਪੰਜਾਬ ਕਿੰਨਾ ਕੁ ਬਣਿਆ, ਕਿੰਨਾ ਕੁ ਨਹੀਂ ਬਣਿਆ, ਸੋ ਜੇ ਨਹੀਂ ਬਣਿਆ ਤਾਂ ਕਿਸ ਤਰ੍ਹਾਂ ਬਣੇਗਾ ਰੰਗਲਾ ਪੰਜਾਬ, ਇਸ ਬਾਰੇ ਸਾਡੇ ਨੌਜਵਾਨ ਕੀ ਕਹਿੰਦੇ ਨੇ, ਆਓ ਦਿਖਾਉਂਦੇ ਹਾਂ ਤੁਹਾਨੂੰ ਹੈਪੀ ਸਮਾਚਾਰ ਦੇ ਵਿੱਚ। ਚਲੋ ਹਮੇਸ਼ਾ ਜਿਵੇਂ ਆਪਣੇ ਕਹਿੰਦੇ ਨੇ ਕਿ ਪੰਜਾਬ 'ਚ ਰਹਿੰਦੇ ਰੰਗਲੇ ਪੰਜਾਬ ਬਣਾਉਣ ਦੀ ਗੱਲ ਚੱਲਦੀ ਆ, ਆਹ ਸਰਕਾਰ ਸਪੈਸ਼ਲ ਜਿਹੜੀ ਮੌਜੂਦਾ ਸਰਕਾਰ ਆਪਾਂ ਕਹਿੰਦੇ ਆ, ਤੇ ਦੋ ਦੋ ਲਾਈਨਾਂ 'ਚ ਦੱਸੋ ਕਿ ਰੰਗਲਾ ਪੰਜਾਬ ਬਣਿਆ ਕਿ ਨਹੀਂ, ਅਗਰ ਤੁਸੀਂ ਹੁੰਦੇ ਕਿਹੜੀਆਂ ਚੀਜ਼ਾਂ ਨਾਲ ਹੋਣਾ ਚਾਹੀਦਾ?
ਹਾਂ, ਇਹਨਾਂ ਦਾ ਬਾਬਾ ਰੰਗਲਾ ਨਾ ਬਣਿਆ ਹੈ ਜਾਂ ਬਣਿਆ ਤਾਂ ਹੈ ਲਾਲ ਰੰਗ ਦਾ, ਲਾਲ ਦਾ, ਚਿੱਟੇ ਦਾ।
ਲਾਲ ਰੰਗ ਦਾ ਬਣਿਆ ਹੋਇਆ, ਲਾਲ ਰੰਗ ਪਾਇਆ, ਤੁਸੀਂ ਕਹੋਗੇ?
ਬਣਿਆ ਵੀਰ ਜੀ, ਰੰਗਲਾ ਪੰਜਾਬ ਹੀ ਬਣਿਆ ਫਿਰਦਾ, ਲੋਰਾਂ 'ਚ ਫਿਰਦੇ ਨੇ ਲੋਕ ਅੱਜ ਕੱਲ੍ਹ।
ਨਹੀਂ।
ਤੁਹਾਡੇ ਸਾਹਮਣੇ ਹੀ ਆ, ਜਿਹਨੂੰ ਵੇਖ ਲਓ ਕੋਈ ਨਾ ਕੋਈ ਨਸ਼ਾ ਕਰਕੇ ਬੈਠਾ ਹੀ ਹੈ। ਉਹਨਾਂ ਦੇ ਅਕੋਰਡਿੰਗ ਉਹ ਰੰਗਲਾ ਪੰਜਾਬ ਆ।
ਤੁਹਾਨੂੰ ਲੱਗਦਾ ਬਣਿਆ ਜਾਂ ਕਿਹੜੀ ਕੀ ਹੋਣਾ ਚਾਹੀਦਾ?
ਬਾਈ ਸਹੀ ਕਹਿੰਦੇ ਜੀ ਅਗਲੇ।
ਕੀ ਹੋਣਾ ਚਾਹੀਦਾ ਰੰਗਲੇ ਪੰਜਾਬ ਲਈ?
ਨਸ਼ਾ ਹਟਣਾ ਚਾਹੀਦਾ ਜੀ ਪੰਜਾਬ 'ਚੋਂ, ਹੋਰ ਕੀ ਹੈ। ਨਸ਼ਾ ਨੇ
ਪਿੱਛੇ ਕਹਿੰਦੇ ਮਤਲਬ ਵੱਡੀ ਸਾਰੀ ਸਾਈਕਲ ਰੈਲੀ ਕੀਤੀ ਗਈ ਨਸ਼ੇ, ਤੁਹਾਨੂੰ ਲੱਗਦਾ ਸਾਈਕਲ ਰੈਲੀ
ਸਾਰਾ ਕੁਛ ਮੈਂ ਕਹਿੰਦਾ ਵੀਰੇ ਬਹੁਤ ਕੁਛ।
ਸਾਈਕਲ ਰੈਲੀ ਨਾਲ ਕੀ ਹੋ ਜੂ, ਤੁਸੀਂ ਦੱਸੋ? ਜਾਂ ਤਾਂ ਤੁਸੀਂ ਇਹ ਕਰੋ,
ਰੈਲਾਂ ਦੀ ਪਾਈਪਾਂ ਦੇ ਵਿੱਚ ਚਿੱਟਾ ਲੈ ਕੇ ਗਏ ਹੁਣ।
ਕਹਿੰਦੇ ਮੈਂ ਰੈਲੀ ਦੇ ਵਿੱਚ ਗਿਆ ਤੇ ਉੱਥੋਂ ਕਹਿੰਦੇ ਨਹੀਂ ਸਾਈਕਲ ਰੈਲੀ ਦੇ ਵਿੱਚ ਗਿਆ ਤੇ ਉੱਥੋਂ ਨਸ਼ੇੜੀ ਕੋਈ ਸਾਈਕਲ ਹੀ ਜਾ ਕੇ ਲੈ ਗਿਆ ਮੇਰਾ।
ਕਹਿ ਮੈਂ ਨਸ਼ਾ ਛਡਾਣ ਗਿਆ ਸੀ, ਮੇਰਾ ਸਾਈਕਲ ਹੀ ਚੱਕਿਆ ਗਿਆ।
ਉਦੋਂ ਬਾਅਦ ਮੇਰਾ ਵਿਸ਼ਵਾਸ ਹੀ ਉੱਠ ਗਿਆ, ਮੈਂ ਰੈਲੀਆਂ 'ਚ ਜਾਣਾ ਛੱਡਤਾ। ਪਰ ਜਾਂਦੇ ਜਾਂਦੇ ਇੱਕ ਸੁਝਾਅ ਦੇ ਦਿਓ ਯਾਰ, ਕੀ ਰੰਗਲਾ ਪੰਜਾਬ ਬਣਾਉਣ ਲਈ ਕੀ ਕਰਨਾ? ਜੇ ਤੁਹਾਨੂੰ ਕੋਈ ਜ਼ਿੰਮੇਵਾਰੀ ਦਿੱਤੀ ਜਾਵੇ ਇੱਕ ਅ, ਮਤਲਬ ਸੀਐਮ ਹੋ ਤੁਸੀਂ ਸਾਲ ਸਾਲ ਲਈ, ਰੰਗਲਾ ਪੰਜਾਬ ਬਣਾਉਣ ਲਈ ਤੁਸੀਂ ਕੀ ਕਰੋਗੇ?
ਫ੍ਰੀ ਹਾਂ, ਫ੍ਰੀ ਪਾਲਿਸੀਆਂ ਕੱਟ ਦਾਂਗੇ।
ਦੋ ਦੋ ਤਿੰਨ ਤਿੰਨ ਲੈਣਾ। ਫ੍ਰੀ ਪਾਲਿਸੀਆਂ ਕੱਟ ਦੇਣੀਆਂ।
ਹਾਂਜੀ ਹਾਂਜੀ।
ਆਪਣਾ ਆਉਂਦਾ ਬਿਜਲੀ ਦਾ ਬਿੱਲ ਘਰੇ?
ਭਾਜੀ ਹੁਣ ਆਪਾਂ ਇਹ ਗੱਲ ਹੋਈ ਅਸੀਂ ਉਹਦੇ ਹੱਕ 'ਚ ਆ ਵੀ ਜਿੰਨੀ ਅਸੀਂ ਫੂਕੀ ਆ ਨਾ, ਅਸੀਂ ਪ੍ਰੋਪਰ ਹੀ ਦਵਾਂਗੇ।
ਦੇਣਾ ਕੀ ਆਵੇ ਸਾਡਾ।
ਅਸੀਂ ਭੱਜਦੇ ਨਹੀਂ, ਭੱਜੇ ਵੀ ਨਹੀਂ। ਇਹ ਤਾਂ ਹੁਣ ਫ੍ਰੀ ਹੋਈ ਆ, ਪਹਿਲਾਂ ਕਿਹੜਾ ਬਿਜਲੀ ਨਹੀਂ ਸੀ ਵਰਤਦੇ।
ਸਾਰਾ ਕੁਝ ਬੰਦ ਹੋਣਾ ਚਾਹੀਦਾ।
ਮੈਂ ਸਬਸਿਡਾਈਜ਼ਡ ਕਰੋ ਨਾਲੇ ਭਾਜੀ value added value addition add ਕਰ ਦਿਓ, ਬਸ ਸਾਰਾ ਹੱਲ ਹੋ ਜੂ।
ਫ੍ਰੀ ਚੀਜ਼ਾਂ ਬਾਈ ਕਹਿੰਦੇ ਬੰਦ ਕਰਾਂਗੇ।
ਜਿਹੜਾ ਬੰਦਾ ਟੈਕਨੀਕਲ ਕਿਤੇ ਵੀ ਫੀਲਡ 'ਚ ਸਟਰੋਂਗ ਆ ਨਾ, ਜੇ ਮਿਸਤਰੀ ਵੀ ਆ, ਜੇ ਉਹਨੂੰ ਵੀ ਤੁਸੀਂ ਮਤਲਬ ਉਹ ਮਹਾਰਤ ਦਵਾ ਦੋਗੇ, ਉਹਨੂੰ ਸਬਸਿਡਾਈਜ਼ਡ ਵਰਕਸ਼ਾਪਾਂ ਮਿਲ ਜੂਗੀਆਂ ਤੇ ਉਹੀ ਫੀਲਡ ਨੂੰ ਰਿਸਪੈਕਟ ਮਿਲਣ ਲੱਗ ਜੂਗੀ। ਥੋੜਾ ਸੋਸਾਇਟੀ ਬਦਲ ਜੇ, ਥੋੜਾ ਸਰਕਾਰ ਕਰਦੇ, ਬੱਲੇ ਹੀ ਬੱਲੇ ਆ। ਪਬਲਿਕ ਸੈਕਟਰ ਨਾਲ ਕੁਝ ਨਹੀਂ, ਪਬਲਿਕ ਸੈਕਟਰ ਉੱਥੇ ਹੀ ਰਹਿ ਜੇ, ਕੋਈ ਗੱਲ ਨਹੀਂ, ਘੱਟ ਵੀ ਜਾਵੇ ਕੋਈ ਦਿੱਕਤ ਨਹੀਂ, ਪਰ ਪ੍ਰਾਈਵੇਟ ਸੈਕਟਰ ਦੀ ਐਕਸਪਲੋਇਟੇਸ਼ਨ ਖਤਮ ਹੋ ਜਾਏ, ਸਾਰਾ ਕੁਝ ਵਧੀਆ ਹੋ ਜਾਏ।
ਬਾਈ ਕਹਿੰਦਾ ਫ੍ਰੀ ਚੀਜ਼ਾਂ ਬੰਦ ਕਰ ਦਿਓ ਤੇ ਪਬਲਿਕ ਜਿਹੜਾ ਹੈਗਾ ਗਵਰਨਮੈਂਟ ਵਾਲਿਆਂ ਨੂੰ ਉਹ ਡਿਵੈਲਪ ਕੀਤਾ ਜਾਵੇ ਤੇ ਉਸ ਹਿਸਾਬ ਨਾਲ ਫਿਰ ਤਰੱਕੀ ਹੋਊਗੀ। ਤੁਸੀਂ ਕਹਿੰਦੇ ਹੋ ਰੰਗਲਾ ਪੰਜਾਬ ਕਿਵੇਂ ਬਣੂ?
ਰੰਗਲਾ ਪੰਜਾਬ ਭਾਜੀ, ਇੱਕ ਤਾਂ ਪੰਜਾਬ ਔਰ ਪੰਜਾਬੀਅਤ ਨੂੰ ਨਾ ਪਿਆਰ ਅਸਲ 'ਚ ਕਰਨਾ ਪੈਣਾ ਹੈ। ਇੱਕ ਆਏ ਨਹੀਂ ਵੀ ਅਸੀਂ ਬੋਰਡ ਲਾ ਕੇ ਪੰਜਾਬੀ ਨੂੰ ਬਹੁਤ ਪਿਆਰ ਕਰਦੇ ਹਾਂ। ਜਿਹੜਾ ਪੰਜਾਬੀ ਇੱਕ ਉਰੇ ਦਾ ਜੰਮਿਆ ਹੋਇਆ ਨਾ, ਉਹਨੂੰ ਪਿਆਰ ਮਿਲਣਾ ਚਾਹੀਦਾ। ਉਹਨੂੰ ਆਏ ਨਹੀਂ ਵੀ ਤੂੰ ਥਰਡ ਗ੍ਰੇਡ ਸਿਟੀਜ਼ਨ ਆ, ਉਹਨੂੰ ਫਸਟ ਗ੍ਰੇਡ ਤਰ੍ਹਾਂ ਟਰੀਟ ਕਰਨਾ ਚਾਹੀਦਾ ਹੈ। ਆਏ ਨਹੀਂ ਕੋਈ ਬਾਹਰ ਤੇ ਆ ਕੇ ਤੁਹਾਡੀਆਂ ਨੌਕਰੀਆਂ ਲੈ ਰਿਹਾ ਜਾਂ ਉਹ ਉਹੀ ਚੀਜ਼ ਆ ਵੀ ਉਹਨੂੰ ਇੱਕ ਤਾਂ ਡੋਮਿਸਾਈਲ ਦਾ ਜਿਹੜਾ ਮੁੱਦਾ ਹੈ ਉਹ ਜ਼ਰੂਰ ਹੋਣਾ ਚਾਹੀਦਾ ਇਹ।
ਪੰਜਾਬੀਆਂ ਨੂੰ ਪਹਿਲ ਹੋਣੀ ਚਾਹੀਦੀ ਹੈ।
ਹਾਂਜੀ, ਪੰਜਾਬੀ ਨੂੰ ਪਹਿਲ ਹੋਣੀ ਚਾਹੀਦੀ।
ਓਕੇ, ਤੁਸੀਂ ਭਾਜੀ ਫਿਰ ਵੀ ਕੈਨੇਡਾ ਚੱਲੇ ਹੋ ਤੇ ਤੁਹਾਡੇ ਜਾਣ ਤੋਂ ਬਾਅਦ ਹੀ ਕੀ ਪਤਾ ਰੰਗਲਾ ਪੰਜਾਬ ਬਣ ਜੇ। ਕੀ ਹੋਣਾ ਚਾਹੀਦਾ ਰੰਗਲਾ ਪੰਜਾਬ ਬਣਾਉਣ ਲਈ?
ਬਾਈ ਆਹੀ ਆ ਵੀ ਸਾਰਾ ਕੁਝ ਫ੍ਰੀ ਨਾ ਹੋਵੇ, ਬੇਰੁਜ਼ਗਾਰੀ ਚੱਕ ਹੋ ਗਈ ਵੀ ਉਹਦਾ ਆਪੇ ਪੈਸੇ ਦੇ ਕੇ ਸਾਰਾ ਕੁਝ ਭਰ ਦੇਣਗੇ। ਕੰਮ ਦੋ ਸਾਰਿਆਂ ਨੂੰ ਬਈ, ਜਿੰਨੇ ਫਿਰਦੇ ਆ ਪਿੰਡਾਂ ਵਿੱਚ ਵੀ ਮੁੰਡੇ ਖੁੰਡੇ, ਪੜ੍ਹਾਈ ਲਿਖਾਈ ਵੀ, ਮਤਲਬ ਬੇਰੁਜ਼ਗਾਰੀ ਚੱਕਣੀ ਚਾਹੀਦੀ ਹੈ ਸਰਕਾਰ ਨੂੰ ਬਈ, ਸਾਰਾ ਕੁਝ ਕੰਮ ਮਿਲਣਾ ਚਾਹੀਦਾ। ਜਾਂ ਕੰਮ ਹੀ ਮਿਲੇਗਾ ਬਈ, ਅਗਲਾ ਤਾਂ ਆਪੇ ਪੈਸੇ ਲਾ ਦੂਗਾ, ਬੱਸ ਦਾ ਕਿਰਾਇਆ ਵੀ ਲਾ ਦੂਗੀ ਬੇਬੇ ਬਈ, ਜਿਹਦਾ ਜਿਹਦਾ ਪੁੱਤ ਕਮਾਉਂਦਾ ਹੋਊਗਾ। ਹੁਣ ਪੁੱਤ ਹੀ ਨਹੀਂ ਕਮਾਉਂਦਾ ਬਈ, ਪੁੱਤ ਲਾਉਂਦਾ ਟੀਕਾ, ਉਹ ਫਿਰ ਕਿੱਥੋਂ ਬਈ ਲਾਊਗੀ? ਇਹ ਤਾਂ ਬੜੀ ਗਲਤ ਗੱਲ ਆ। ਵੀਹ ਵੀਹ ਪੰਜਾਹ ਪੰਜਾਹ ਹਜ਼ਾਰ ਡੇਲੀ ਬੱਸਾਂ ਦਾ ਫ੍ਰੀ ਖਰਚਾ ਜਾਂਦਾ, ਉਹ ਵਿਚਾਰੀਆਂ ਤਨਖਾਹਾਂ ਘਟਦੀਆਂ ਜੀ, ਉਹ ਉਹ ਨਿਆਣੇ ਪੜ੍ਹਾ ਨਹੀਂ ਸਕਦੇ ਆਪਣੇ ਬਈ। ਵੀ ਬਈ ਇਹ ਬੇ- ਬੇਰੁਜ਼ਗਾਰੀ ਚੱਕੇ ਸਰਕਾਰ ਬਈ, ਕੁਝ ਵੀ ਨਹੀਂ ਕਰਦੇ ਜੀ। ਆਹ ਪੰਜਾਹ ਗੱਡੀਆਂ ਦਾ ਕਾਫਲਾ ਇਹਨਾਂ ਦੇ ਜੀ। ਭਗਵੰਤ ਮਾਨ ਇਹਨਾਂ ਨੂੰ ਸਪੀਕਰਾਂ 'ਚ ਬੜਾ ਕਹਿੰਦੇ ਸੀ ਉਹ ਐਂ ਕਰਦਾ, ਉਹ ਐਂ ਕਰਦਾ, ਆਪ ਵੀ ਉਨੀਆਂ ਗੱਡੀਆਂ ਲਈ ਫਿਰਦਾ ਬਈ ਹੁਣ।
ਤੇ ਜੇ ਰੰਗਲਾ ਪੰਜਾਬ ਬਣ ਕੇ ਵਾਪਸ ਆ ਜਾਓਗੇ?
ਬਾਈ ਆਪਾਂ ਤਾਂ ਵੈਸੇ ਵੀ ਮੁੜਨਾ ਹੀ ਆ ਬਾਈ, ਨਾ ਬਣੇ ਬਾਈ ਹੁਣ ਪੰਜਾਬ ਆਹੋ ਬਾਈ, ਮੁੜਨਾ ਹੀ ਮੁੜਨਾ ਯਾਰ, ਪੰਜਾਬ ਥੋੜੀ ਛੱਡ ਹੋਣਾ ਯਾਰ।
ਮਤਲਬ ਮਾਈਂਡ 'ਚ ਹੈਗਾ ਮੁੜਨਾ ਹੀ ਹੈ।
ਭਾਜੀ ਇੱਕ ਗੱਲ ਹੋਰ ਆ, ਐਟ the and ਮੈਂ ਜਾਂਦੇ ਹੋਏ ਇਹ ਵੀ ਜ਼ਰੂਰ ਪੁੱਛਣਾ ਚਾਹੁੰਦਾ ਵੀ ਜਿਹੜਾ ਕਰਜ਼ਾ ਮੁਕਤ ਪੰਜਾਬ ਕਰਨਾ ਸੀ, ਉਹਦੇ ਬਾਰੇ ਕਰਜ਼ਾ ਛੱਡ ਕਾਤੇ ਰਿਹਾ ਏ? ਬਸ ਉਹ ਪੁੱਛਣਾ ਚਾਹੁੰਦਾ ਜਿਹੜਾ
ਨਵਾਂ ਰੰਗਲਾ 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 ਕਰਨ ਲਈ ਕਰਜ਼ਾ ਹੋਰ ਲਿਆ ਜਾ ਰਿਹਾ।
ਹਾਂ, ਉਹ ਉਹ ਰੰਗਲਾ ਕਦੀ ਨਹੀਂ ਹੋ ਸਕਦਾ ਜੀ।
ਉਹ ਕਹਿੰਦੇ ਕਈ ਕਈ ਕਹਿੰਦੇ ਰੰਗਲਾ ਵੀ ਨਹੀਂ ਹੋ ਰਿਹਾ ਤੇ ਕਰਜ਼ਾ ਵੀ ਨਹੀਂ ਉਤਰ ਰਿਹਾ।
ਅਸੀਂ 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 ਸੈਕਿੰਡ ਲਾਸਟ ਤੇ ਚਲੇ ਗਏ, ਮਨੀਪੁਰ ਤੋਂ ਇੱਕ ਉੱਪਰ ਆ ਗਏ।
ਰੰਗਲਾ ਪੰਜਾਬ ਬਣ ਗਿਆ ਬਾਈ।
ਹੁਣ ਇਹ ਚੀਜ਼ ਮਤਲਬ ਥੋੜੀ ਗਲਤ ਲੱਗਦੀ ਆ, ਜਦ ਕਿ ਇੱਕ ਰਿਚੈਸਟ ਸਾਡਾ ਸੂਬਾ ਸੀ ਜਿਹੜਾ ਹੁੰਦਾ ਸੀ ਨਾ ਕਿਸੇ ਟਾਈਮ, ਜੋ ਆ ਫਰੀਬੀਆਂ ਨੇ ਸਾਨੂੰ ਖਤਮ ਕਰਤਾ। ਸੋ ਇਹ ਬਹੁਤ ਬੜਾ ਮੁੱਦਾ।
ਭਾਜੀ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਜਾਂ ਅਸੀਂ ਸੋਨੇ ਦੀ ਚਿੜੀ ਹੁੰਦੇ ਹੀ ਨਾ, ਜੇ ਅਸੀਂ ਹੈਗੇ ਸੀ ਤਾਂ ਅਸੀਂ ਹੁਣ ਵੀ ਹੋਈਏ। ਬਸ ਅਸੀਂ ਆਹੀ ਕਹਿਣਾ ਚਾਹੂੰਗੇ ਵੀ ਜੇ ਜਾਂ ਅਸੀਂ ਹੁੰਦੇ ਹੀ ਨਾ, ਸਾਨੂੰ ਪਤਾ ਹੀ ਨਾ ਹੁੰਦਾ ਸੋਨੇ ਦੀ ਚਿੜੀ ਹੈਗੀ।
ਓਕੇ।
ਅਸੀਂ ਗਰੀਬ ਸਟੇਟ ਹੁੰਦੀ, ਫਿਰ ਸਾਨੂੰ ਅਮੀਰੀ ਨਹੀਂ ਦੇਖੀ ਹੁੰਦੀ।
ਹੂੰ ਹਾਂ ਹੂੰ
ਹੁਣ ਅਸੀਂ ਉਹ ਘਰ ਦੇਖੇ ਹੋਏ ਆ ਸਾਡੇ ਪੁਰਖਿਆਂ ਨੇ, ਹੁਣ ਸਾਨੂੰ ਹਾਂ ਹੁਣ ਸਾਨੂੰ ਲੁੱਟੋ ਨਾ, ਮਤਲਬ ਸਾਨੂੰ ਦ- ਉਹ ਦੁਬਾਰੇ ਦਿਖਾ ਦਿਓ, ਕਿਉਂਕਿ ਸ- ਕਮੀ ਪੰਜਾਬ 'ਚ ਕੋਈ ਹੁਣ ਵੀ ਹੈ ਨਹੀਂ।
ਹਾਂ ਕਿ ਉਹ ਐਕਸਪੈਕਟ ਕਰਦੇ ਕਿ ਉਵੇਂ ਵਾਪਸ ਆਵੇ। ਹੂੰ ਹੂੰ ਕੀ ਤੁਹਾਡੇ ਹੱਥ ਵਾਂਗਡੋਰ ਹੈ ਪੰਜਾਬ ਦੀ, ਸੋ ਕੀ ਕਰੋਗੇ ਜਿਹਦੇ ਨਾਲ ਕਿ ਕੰਮ ਘੈਂਟ ਹੋ ਜੇ, ਕਿ ਤੁਸੀਂ ਕਹੋਗੇ ਰੰਗਲਾ ਪੰਜਾਬ ਆਂਦੇ, ਆਹ ਚੀਜ਼ਾਂ ਹੋਣੀਆਂ ਚਾਹੀਦੀਆਂ? ਦੋ ਲਾਈਨਾਂ।
ਦੋ ਲਾਈਨਾਂ ਦੇ ਵਿੱਚ ਵੀਰ ਜੀ, ਪਹਿਲੀ ਗੱਲ ਤਾਂ ਨਾ ਸਾਰੇ ਪੋਲੀਟਿਕਸ ਹੀ ਚੇਂਜ ਕਰਾਂਗਾ। ਜਿਹੜੇ ਪੜ੍ਹੇ ਲਿਖੇ ਬੰਦੇ ਆ ਨਾ, ਉਸ ਡਿਪਾਰਟਮੈਂਟ ਨੂੰ ਉਹ ਬੰਦਾ ਹੀ ਦਊਂਗਾ। ਜਿਵੇਂ ਖੇਡ ਲਈ ਜਿਹੜਾ ਕੋਈ ਖੇਡਣ ਵਾਲਾ ਵਧੀਆ, ਉਹਦੇ 'ਚ ਲਾਵਾਂਗੇ। ਜਿਹੜਾ ਵੈਲਥ ਨੂੰ ਕੰਟਰੋਲ ਕਰੇਗਾ, ਉਹ ਜਿਹੜਾ ਵੈਲਥ ਨੂੰ ਕਾਮਰਸ ਵਾਲਾ ਬੰਦਾ ਉਹਨੂੰ ਦੇਵਾਂਗੇ। ਠੀਕ ਹੈ ਜੀ। ਐਕਚੁਅਲ ਦੇ ਵਿੱਚ ਜਿਹੜਾ ਬੰਦਾ ਜਿਹੜੇ ਡਿਪਾਰਟਮੈਂਟ ਨੂੰ ਬਿਲੋਂਗ ਕਰਦਾ ਨਾ, ਉਹਦੇ ਹੱਥ ਬਾਗਡੋਰ ਦਿਓ ਤਾਂ ਪਊਗੀ। ਹੁਣ ਦਿੱਤਾ ਤੁਸੀਂ ਵਿੱਤ ਮੰਤਰੀ ਕੇ ਉਹਨੂੰ ਬਣਾਇਆ ਜਿਹਨੂੰ ਪੈਸੇ ਦਾ ਹਿਸਾਬ ਹੀ ਹੈ ਨਹੀਂ, ਉਹ ਕਿੱਥੋਂ ਕੰਟਰੋਲ ਕਰ ਲੂਗਾ?
ਰੰਗਲਾ ਪੰਜਾਬ ਨਸ਼ਾ ਬੰਦ ਹੋ ਜਾਊਗਾ?
ਨਸ਼ਾ ਬੰਦ ਹੋਣਾ ਚਾਹੀਦਾ ਵੀਰੇ, ਚਿੱਟਾ।
ਇਕੱਲੇ ਨਸ਼ੇ ਬੰਦ ਹੋਣਾ ਰੰਗਲਾ ਪੰਜਾਬ ਹੋ ਜਾਊਗਾ?
ਹਾਂਜੀ ਵੀਰੇ, ਨਸ਼ਾ ਬੰਦ ਹੋਵੇ, ਯੂਥ ਨੂੰ ਖੇਡਾਂ ਵੱਲ ਦੁਬਾਰਾ ਕੀਤਾ ਜਾਵੇ,
ਹਾਂ,
ਇੱਕ ਫ੍ਰੀ ਦੀ ਆਈਟਮਾਂ ਬੰਦ ਕਰੋ।
ਠੀਕ ਹੈ। ਉਸ ਤੋਂ ਉਸ ਤੋਂ ਬਾਅਦ ਜਿਹੜਾ ਆਪਣਾ ਸਮਾਨ ਸਮੂਨ ਜਿਹੜਾ ਆਪਣਾ ਕੀ ਕਹਿੰਦੇ ਆ, ਜਿੰਮ ਜੁਮ ਦਿੱਤੀ ਜਾਵੇ ਬੰਦਿਆਂ ਨੂੰ ਬਣਾ ਕੇ, ਸਾਰਾ ਕੁਛ ਫੇਰ ਹੀ ਸੈੱਟ ਹੋਊਗਾ ਵੀਰੇ।
ਅੱਛਾ ਅੱਛਾ, ਓਕੇ,
ਨਹੀਂ ਤਾਂ ਆਪਣਾ ਚਿੱਟੇ ਕਰਕੇ ਕਿੰਨਾ ਬੰਦਾ ਮਰ ਗਿਆ।
ਹਾਂ
ਖਿਡਾ ਕਬੱਡੀ ਨੂੰ ਅਗਾਂਹ ਵਧਾਇਆ ਜਾਵੇ, ਠੀਕ ਹੈ।
ਹੂੰ
ਕਬੱਡੀ ਨੂੰ ਉਸ ਲੈਵਲ ਤੱਕ ਲੈ ਕੇ ਨਹੀਂ ਜਾਇਆ ਜਾਂਦਾ ਜਦ ਪਿਆ ਜਾਂਦਾ ਜਿੱਥੋਂ ਤੱਕ ਹੋਣੀ ਚਾਹੀਦੀ ਆ।
ਲਾਸਟ ਵਿੱਚ ਤੁਸੀਂ ਬੋਲ ਹੀ ਦਿਓ ਰੰਗਲਾ ਪੰਜਾਬ ਬਣ ਜੇ। ਬਾਈ ਮੈਂ ਪੰਦਰਾਂ ਵੀਹ ਮਿੰਟ ਹੋ ਗਏ ਬਾਈ ਚੁੱਪ ਹੀ ਬੈਠਾ। ਸਿਸਟਮ ਤੋਂ ਦੁਖੀ ਹੋ ਕਿ ਖੁਸ਼ ਹੋ?
ਮੈਂ ਮੈਂ ਤਾਂ ਬਈ ਇੱਕ ਗੱਲ ਹੀ ਕਹਿਣਾ ਚਾਹਾਂਗਾ ਕਿ ਸਭ ਤੋਂ ਪਹਿਲਾਂ ਤਾਂ ਲੜਾਈ ਝਗੜਾ ਬੰਦ ਹੋਣਾ ਚਾਹੀਦਾ।
ਠੀਕ ਹੈ।
ਗੈਂਗ ਵਾਰ ਜਿਹੜੀ ਹੈ ਨਾ ਚੱਲਦੀ ਪਈ ਪੰਜਾਬ ਦੇ ਵਿੱਚ, ਠੀਕ ਹੈ ਬਾਈ, ਉਹ ਖਤਮ ਹੋਣਾ ਚਾਹੀਦਾ, ਕਿਉਂਕਿ ਐਵੇਂ ਸਹੀ ਦੱਸੀਏ ਤਾਂ ਕਈ ਘਰਾਂ ਦੇ ਚਿਰਾਗ ਬੁਝ ਜਾਣਗੇ।
ਹਾਂ ਸੱਚ, ਉਹ ਮੁੱਦਾ ਬਾਈ ਨੇ ਨਵਾਂ ਚੱਕਿਆ ਸਾਰੇ ਟੌਪਿਕ ਦੇ ਵਿੱਚ। ਹਾਂ
ਹਾਂ, ਇਸ ਤੋਂ ਬਾਅਦ ਵੀਰੇ ਗੇੜੀ ਮਾਰਾਂਗੇ।
ਹਾਂ, ਤੁਹਾਡਾ ਇਸ ਤੋਂ ਬਾਅਦ ਦਾ ਕੀ ਪਲਾਨ ਹੈ? ਸੋ ਦੋਸਤੋ, ਅਖੀਰ ਤੇ ਮੈਂ ਇਹੀ ਕਹੂੰਗਾ ਕਿ ਸਾਲ ਦੋ ਹਜ਼ਾਰ ਚੌਵੀ ਤੁਹਾਡੇ ਲਈ ਹੈਪੀ ਸਮਾਚਾਰ ਵਾਂਗੂ ਹੈਪੀ ਹੈਪੀ ਰਵੇ। ਸੋ ਹਮੇਸ਼ਾ ਹੈਪੀ ਹੈਪੀ ਖਬਰਾਂ ਦੇਖਣ ਦੇ ਲਈ ਮੇਰੇ ਨਾਲ ਦੇਖਦੇ ਰਹੋ ਹੈਪੀ ਸਮਾਚਾਰ।